Navjot Kaur Sidhu ਜੀ, ਬਹੁਤ ਬਹੁਤ ਸਵਾਗਤ ਹੈ ਜੀ Zee Punjab Haryana Himachal ਤੇ।
ਹਾਂਜੀ, ਬੋਲੋ ਜੀ, thank you.
ਅੱਛਾ ਮੈਮ, ਜਿਸ ਤਰੀਕੇ ਦੇ ਨਾਲ ਤੁਹਾਡਾ ਇੱਕ ਬਿਆਨ ਸਾਹਮਣੇ ਆਇਆ ਕੱਲ, ਉਸ ਤੋਂ ਬਾਅਦ ਤੁਸੀਂ ਕਿਹਾ ਆਪਣੇ ਉਸ ਬਿਆਨ ਤੇ ਸਫਾਈ ਵੀ ਦਿੱਤੀ ਕਿ ਮੈਂ ਇਸ ਤਰੀਕੇ ਦਾ ਬਿਆਨ ਨਹੀਂ ਦਿੱਤਾ ਸੀ, ਪਰ ਜਿਹੜੇ ਆ ਜਿਹੜੀ ਰੰਧਾਵਾ ਸਾਹਿਬ ਨੇ ਰੰਧਾਵਾ ਸਾਹਿਬ ਨੇ ਹੁਣੇ ਥੋੜੀ ਦੇਰ ਪਹਿਲਾਂ ਇੱਕ ਬਾਈਟ ਦਿੱਤੀ, ਉਹ ਕਹਿੰਦੇ ਜੀ ਕਿ ਕਾਂਗਰਸ ਨੂੰ ਕਿਸੇ ਹੋਰ ਤੋਂ ਨਹੀਂ, ਇਹੋ ਜਿਹੇ ਜੇ ਤੁਹਾਡਾ ਨਾਮ ਲੈ ਕੇ ਕਿ ਇਹੋ ਜਿਹੇ ਆਗੂਆਂ ਤੋਂ ਖਤਰਾ ਹੈ।
ਕਾਂਗਰਸ ਨੂੰ ਸੁਖਜਿੰਦਰ ਰੰਧਾਵਾ ਵਰਗੇ ਬੰਦਿਆਂ ਤੋਂ ਖਤਰਾ ਹੈ, ਜਿਹੜੇ ਜਿਨ੍ਹਾਂ ਦੀ ਕੱਲ ਵੀਡੀਓਜ਼ ਵੀ ਲੀਕ ਹੋਈਆਂ, ਜਿਨ੍ਹਾਂ ਦੇ ਗੈਂਗਸਟਰਾਂ ਨਾਲ ਲਿੰਕ ਹੈ, ਜਿਹੜੇ ਮਜੀਠੀਆ ਨਾਲ ਬੈਠ ਕੇ ਨਵਜੋਤ ਸਿੱਧੂ ਨੂੰ ਹਰਾਉਣ 'ਚ ਦੋ ਦਿਨ ਪਹਿਲਾਂ ਉਹਦੇ ਘਰ ਰਾਤ ਨੂੰ ਡਿਨਰ ਕੀਤਾ ਵੀ ਤੂੰ ਮੈਨੂੰ ਜਿਤਾ ਦੀ ਤੇ ਮੈਂ ਤੈਨੂੰ ਨਵਜੋਤ ਦੀ ਸੀਟ ਹਰਾ ਦੀ ਤੇ ਮੈਂ ਤੇਰੇ ਨਾਲ ਆ। ਇਹ ਛੇ ਬੰਦਿਆਂ ਤੋਂ ਖਤਰਾ ਕਾਂਗਰਸ ਨੂੰ। ਇਹ ਇਹ ਕਾਂਗਰਸ ਨੂੰ ਬਰਬਾਦ ਕਰਨ ਲਈ ਇਹਨਾਂ ਨੂੰ ਪੁੱਛੋ, ਜੇ ਉਹ ਸੀਟ ਜਿਤਾਣੀ ਸੀ ਉੱਥੇ ਬੋਲੇ ਕਿਉਂ ਨਹੀਂ? ਕਿ ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਬੋਲਦੇ? ਕਿਉਂ ਨਹੀਂ ਬੋਲਦੇ? ਉੱਥੇ ਪੋਸਟਰ ਕਿਉਂ ਨਹੀਂ ਲਾਏ ਡੀਜੀਪੀ ਭੁੱਲਰ ਦੇ ਨਾਲ ਭਗਵੰਤ ਮਾਨ ਦੇ? ਵੀ ਭਗਵੰਤ ਮਾਨ ਕੀ ਕਰ ਰਿਹਾ?
ਮੈਮ ਮੈਮ ਥੋੜਾ ਜਿਹਾ ਮੈਮ ਥੋੜਾ ਜਿਹਾ
ਕਦੋਂ ਧਰਨੇ ਦਿੱਤੇ ਇਹਨਾਂ ਨੇ? ਇਹਨਾਂ ਨੇ ਕਾਂਗਰਸ ਨੂੰ ਬਰਬਾਦ ਕਰਨ ਤੋਂ ਸਿਵਾਏ ਕੀ ਕੀਤਾ? ਇਹ ਸਿਰਫ ਚਾਹੁੰਦੇ ਆ ਸਿੱਧੂ ਪਰਿਵਾਰ ਸੱਚਾ ਹੈ, ਇਹਨੂੰ ਦੂਰ ਕਰ ਦਿਓ ਤਾਂ ਕਿ ਸਾਡੀਆਂ ਚੋਰੀਆਂ ਕਾਇਮ ਰਹਿਣ। ਅਸੀਂ ਜੋ ਵੀ ਲਿੰਕ ਬਣਾਈ ਹੈ, ਜੋ ਵੀ ਗੱਲ ਕਰਦੇ ਆ,
ਮੈਮ ਇਹ ਵੀ ਇਹ ਵੀ ਇਹ ਵੀ ਇਹ ਵੀ ਜਿਹੜੇ ਵਿਰੋਧੀ ਧਿਰ ਹੈਗੇ ਨੇ, ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੇ ਪੰਜ
ਇਹਦੇ ਮੁੰਡੇ ਤੇ ਪਰਚੇ ਲੱਗੇ ਸੀ, ਇਹਨੇ ਪਰਚੇ ਕਿੱਥੋਂ ਛੁੱਟ ਛੁਟਵਾਏ? ਭਗਵੰਤ ਮਾਨ ਤੋਂ।
ਹਾਂ ਇਹ ਇੱਕ ਨਾ ਇੱਕ ਜਿਹੜੇ ਇਹ ਇਹ
ਹਾਂ, ਟਿਕਟ ਵੇਚੀ ਉੱਥੇ ਤਰਨ ਤਾਰਨ ਦੀ ਟਿਕਟ ਵੇਚੀ ਇਹਨਾਂ ਨੇ। ਗਾਂਧੀ ਵਿੱਚ ਪ੍ਰੂਫ ਦੇਣ ਨੂੰ ਤਿਆਰ ਹੈ।
ਰਾਈਟ ਰਾਈਟ
ਗਾਂਧੀ ਵਿੱਚ ਤੋਂ ਤਿੰਨ ਕਰੋੜ ਮੰਗਿਆ, ਜਿਹੜਾ ਤੀਹ ਸਾਲ ਦਾ ਕਾਂਗਰਸ ਦਾ ਸੇਵਕ ਸੀ, ਉਹਨੂੰ ਬੀਜੇਪੀ ਜਾਣਾ ਪੈ ਗਿਆ। ਤੇ ਨਵਜੋਤ ਸਿੱਧੂ ਪਰਿਵਾਰ ਅੱਜ ਤੱਕ ਕਿਸੇ ਬੀਜੇਪੀ ਦੇ ਬੰਦੇ ਨੂੰ ਨਹੀਂ ਮਿਲਿਆ। ਤੇ ਭਗਵੰਤ ਮਾਨ ਪੈਰਾਂ 'ਚ ਬੈਠਾ ਰਿਹਾ, ਅਰਵਿੰਦ ਕੇਜਰੀਵਾਲ ਡੇਢ ਸਾਲ ਦਾ ਪਿੱਛੇ ਪਿਆ ਰਿਹਾ ਕਿ ਸੀਐਮ ਬਣ ਜਾਓ। ਅਸੀਂ ਤਾਂ ਸੀਐਮ ਬਣ ਕੇ ਸਾਰੇ ਅੰਦਰ ਕਰ ਦੇਣੇ ਸੀ, ਫਿਰ ਫਿਰ ਉਦੋਂ ਚੰਗੇ ਰਹਿੰਦੇ।
ਹਾਂ ਮੈਮ ਇਹ
ਅਸੀਂ ਪਾਰਟੀ ਨੂੰ ਬਚਾ ਰਹੇ ਹਾਂ, ਕਾਂਗਰਸ ਪਾਰਟੀ ਦੇ ਲਈ ਸੱਚ ਬੋਲ ਰਹੇ ਹਾਂ, ਪਹਿਰਾ ਦੇ ਰਹੇ ਹਾਂ ਕਾਂਗਰਸ ਪਾਰਟੀ ਦੇ, ਰਾਹੁਲ ਦੀ ਸੋਚ ਤੇ ਚੱਲ ਰਹੇ ਹਾਂ।
ਹੂੰ
ਇਹ ਸਭ ਝੂਠੇ ਬੰਦੇ ਇਕੱਠੇ ਹੋ ਕੇ ਇੱਕ ਦੂਜੇ ਦੀ ਬੰਦੇ ਨੂੰ ਹਰਾਉਣ ਤੋਂ ਸਿਵਾਏ ਇਹਨਾਂ ਦਾ ਕੰਮ ਕੀ ਹੈ? ਤੁਸੀਂ ਪੰਜੋ ਇਕੱਠੇ ਹੋ ਕੇ ਕਿਉਂ ਨਹੀਂ ਕਾਂਗਰਸ ਨੂੰ ਜਿਤਾਉਂਦੇ? ਇੱਕ ਕੈਂਡੀਡੇਟ ਤੇ ਕਿਉਂ ਨਹੀਂ ਕਰਦੇ? ਨਵਜੋਤ ਸਿੱਧੂ ਪਾਸੇ ਹੋ ਗਿਆ, ਉਹਦਾ ਉੱਤੇ ਉੱਤੇ ਵਾਲਿਆਂ ਨਾਲ ਰਿਲੇਸ਼ਨ ਬਿਲਕੁਲ ਠੀਕ ਹੈ।
ਰਾਈਟ
ਉਹ ਕਹਿੰਦਾ ਮੈਂ ਉਦੋਂ ਆਉਂਗਾ ਜੇ ਉਹਨਾਂ ਨੂੰ ਮੇਰੀ ਲੋੜ ਹੈ, ਨਹੀਂ ਤਾਂ ਮੈਂ ਟੀਵੀ ਕਰ ਰਿਹਾ। ਉਹਨੇ ਸਾਫ਼ ਕਹਿਤਾ ਮੈਂ ਪ੍ਰਿਯੰਕਾ ਜੀ ਦਾ, ਮੈਂ ਕਾਂਗਰਸ ਦਾ ਸਿਪਾਹੀ ਹਾਂ।
ਹਾਂ
ਅੱਜ ਤੱਕ ਕਿਸੇ ਬੀਜੇਪੀ ਵਾਲੇ ਬੰਦੇ ਨੂੰ ਮਿਲਿਆ ਹੋਵੇ ਜਾਂ ਅੱਜ ਭਗਵੰਤ ਮਾਨ ਕੋਲ ਗਿਆ ਹੋਵੇ, ਨਾ ਉਹਨਾਂ ਤੋਂ ਸੀਐਮ ਬਣਿਆ।
ਹਾਂ ਹਾਂ
ਉਹਨੂੰ ਬਸ ਇੱਕ ਵਾਰ ਉਹਨੇ ਬੁਲਾਇਆ, ਪ੍ਰੈਸ 'ਚ ਕਹਿ ਕੇ ਗਿਆ ਮੈਂ ਦੱਸਣ ਚੱਲਿਆ ਵੀ ਮਾਈਨਿੰਗ ਤੇ ਉਹ ਲਿਕਰ ਤੂੰ ਸਰਕਾਰੀ ਕਰ ਦੇ ਤਾਂ ਮੈਂ ਤੈਨੂੰ ਗਾਈਡ ਕਰਦਾ ਰਹੂੰਗਾ, ਜੇ ਤੂੰ ਆ ਕਰਤਾ ਤੈਨੂੰ ਹੋਰ ਵੀ ਦੱਸ ਦੂੰ, ਪੰਜਾਬ ਦੇ ਭਲੇ ਵਿੱਚ ਕੰਮ ਕਰੇਗਾ, ਪਰ ਮੈਂ ਕੱਟੜ ਕਾਂਗਰਸੀ ਹਾਂ।
ਹਾਂ
ਅੱਜ ਇਹ ਕਾਂਗਰਸ ਨੂੰ ਬਰਬਾਦ ਕਰ ਰਹੇ ਨੇ, ਇਹ ਕਾਂਗਰਸ ਦੇ ਵੱਡੇ ਵੱਡੇ ਆਗੂਆਂ ਨੂੰ ਹਰਾ ਰਹੇ ਨੇ, ਕਿਉਂਕਿ ਇਹਨਾਂ ਨੇ ਸੀਐਮ ਬਣਨਾ, ਇਹਨਾਂ ਨੇ ਹੋਰ ਕੁਝ ਨਹੀਂ ਕਰਨਾ।
ਹਾਂ ਹਾਂ ਮੈਡਮ, ਇਹ ਇੱਕ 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 ਹੋਰ ਉਹਨਾਂ ਨੇ ਗੰਭੀਰ ਜਿਹੜਾ ਇਲਜ਼ਾਮ ਲਗਾਇਆ, ਉਹ ਕਹਿੰਦੇ ਜੀ ਕਿ ਤੁਸੀਂ ਸੀਐਮ ਵਾਲੀ ਤਾਂ ਸਟੇਟਮੈਂਟ ਦੇਤੀ ਕਿ ਪੰਜ ਸੌ ਕਰੋੜ ਚਾਹੀਦਾ, ਜੇ ਸੀਐਮ ਫੇਸ ਬਣਨਾ। ਉਹ ਨਾਲ ਕਹਿੰਦੇ ਕਹਿੰਦੇ ਜੀ ਤੁਸੀਂ ਤੁਸੀਂ ਹਾਂ
ਮੈਂ ਬਿਲਕੁਲ ਕਿਹਾ, ਮੈਂ ਮੈਂ ਬਿਲਕੁਲ ਸਾਫ਼ ਕਿਹਾ ਵੀ ਕਾਂਗਰਸ, ਇਹ ਤਾਂ ਸੁਣੀ ਮੇਰੀ ਸੁਣੀਆਂ ਹੋਈਆਂ ਗੱਲਾਂ ਵੀ ਪੰਜ ਸੌ ਕਰੋੜ ਦਾ ਟੈਚੀ ਜਾਂਦਾ ਤਾਂ ਸੀਐਮ ਬਣਦਾ, ਪਰ ਮੈਂ ਖਾਸ ਕਿਹਾ ਵੀ ਕਾਂਗਰਸ ਨੇ ਅੱਜ ਤੱਕ ਸਾਡੇ ਤੋਂ ਕੋਈ ਪੈਸਾ ਨਹੀਂ ਮੰਗਿਆ।
ਹੂੰ
ਕਹਿੰਦੇ ਹੋਰ ਪਾਰਟੀ ਤੁਹਾਨੂੰ ਤਿਆਰ ਹੈ ਸੀਐਮ ਬਣਾਉਣ ਨੂੰ, ਮੈਂ ਕਿਹਾ ਸਾਡੇ ਕੋਲ ਪੰਜ ਸੌ ਕਰੋੜ ਨਹੀਂ ਹੈ, ਕਿਉਂਕਿ ਮੈਨੂੰ ਇਹ ਸੁਣਿਆ ਵੀ ਲੋਕਾਂ ਨੂੰ ਟੈਚੀ ਦੇਣੇ ਪੈਂਦੇ ਆ।
ਆ ਨਹੀਂ ਹਾਂ
ਮੇਰੇ ਮੈਂ ਸਾਫ਼ ਕੀਤਾ ਵੀ ਕਾਂਗਰਸ ਦੇ ਬਾਰੇ ਮੈਂ ਨਹੀਂ ਬੋਲੀ। ਕਾਂਗਰਸ ਨੇ ਅੱਜ ਤੱਕ ਸਾਡੇ ਤੋਂ ਇੱਕ ਰੁਪਈਆ ਨਹੀਂ ਮੰਗਿਆ।
ਹਾਂ ਉਹ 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 ਬਟ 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 ਜਿਹੜਾ ਉਹ ਸਵਾਲ ਕਰ ਰਹੇ ਨਾ, ਉਹ ਕਹਿ ਰਹੇ ਜੀ ਕਿ ਸਿੱਧੂ ਸਾਹਿਬ ਇਹ ਦੱਸਣ ਕਿ ਕੈਬਨਿਟ ਮੰਤਰੀ ਜਦੋਂ ਬਣੇ ਸੀ ਜਾਂ ਪੀਪੀਸੀਸੀ ਪ੍ਰਧਾਨ ਸੀ, ਕੀ ਉਦੋਂ ਵੀ ਤੁਸੀਂ ਪੈਸੇ ਦਿੱਤੇ ਸੀ?
ਨਲਾਇਕਾਂ ਤੋਂ ਫੰਡ। ਹਾਂ, ਮੈਂ ਕਹਿ ਤਾਂ ਦਿੱਤਾ ਵੀ ਸਾਡੇ ਤੋਂ, ਮੇਰੇ ਤਾਂ ਕੱਲ ਸਟੇਟਮੈਂਟ ਹੀ ਹੈ, ਸਾਫ਼ ਹੈ ਵੀ ਸਾਡੇ ਤੋਂ ਅੱਜ ਤੱਕ ਇੱਕ ਰੁਪਈਆ ਨਹੀਂ ਲਿੱਤਾ ਕਾਂਗਰਸ ਨੇ। ਮੈਂ ਕਲੀਅਰ ਵੀ ਕੀਤਾ। ਤੇ ਮੇਰੀ ਅੱਜ ਤੱਕ ਵਾਲਿਆਂ ਜਿਹੜੀ ਬਾਈਟ ਹੈ, ਤੁਸੀਂ ਮੇਰੀ ਬਾਈਟ ਚੈੱਕ ਕਰੋ, ਜੇ ਮੈਂ ਕਿਹਾ ਹੋਵੇ ਕਾਂਗਰਸ ਨੇ ਸਾਡੇ ਤੋਂ ਪੈਸਾ ਮੰਗਿਆ। ਮੈਂ ਕਿਹਾ ਅੱਜ ਤੱਕ ਸਾਡੇ ਤੋਂ ਕਿਸੇ ਨੇ ਪੈਸਾ ਨਹੀਂ ਮੰਗਿਆ।
ਹਾਂ,
ਉਹ ਕਹਿੰਦੇ ਤੁਸੀਂ ਆਮ ਆਦਮੀ ਉੱਥੇ ਚਲੇ ਜਾਓ, ਮੈਂ ਕਿਹਾ ਸਾਡੇ ਕੋਲ ਪੰਜ ਸੌ ਕਰੋੜ ਨਹੀਂ ਆ ਦੇਣ ਨੂੰ।
ਅੱਛਾ ਮੈਡਮ, ਇੱਕ ਇੱਕ ਹੋਰ ਜਿਹੜੇ ਵਿਰੋਧੀ ਧਿਰ ਨੇ, ਭਾਵੇਂ ਆਮ ਆਦਮੀ ਪਾਰਟੀ ਹੈ ਜਾਂ ਕੋਈ ਹੋਰ ਦੂਸਰੀਆਂ ਪਾਰਟੀਆਂ ਨੇ, ਉਹਨਾਂ ਵੱਲੋਂ ਵੀ ਇੱਕ ਸਵਾਲ ਚੁੱਕਿਆ ਜਾ ਰਿਹਾ ਕਿ ਜਿਹੜੇ ਇਹ ਤੁਸੀਂ ਪੰਜ ਸੌ ਕਰੋੜ ਵਾਲਾ ਬਿਆਨ ਦਿੱਤਾ ਸੀ, ਭਾਵੇਂ ਕਿਸੇ ਪਾਰਟੀ ਨੂੰ ਲੈ ਕੇ, ਭਾਵੇਂ ਕਾਂਗਰਸ ਵਾਸਤੇ ਦਿੱਤਾ ਸੀ ਜਾਂ ਦੂਜੀ ਪਾਰਟੀਆਂ ਵਾਸਤੇ ਦਿੱਤਾ ਸੀ, ਰਾਈਟ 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 ਬਟ ਉਹਨਾਂ ਉਹਨਾਂ ਵੱਲੋਂ ਜੋ ਕਿਹਾ ਜਾ ਰਿਹਾ, ਉਹ ਕਹਿ ਰਹੇ ਨੇ ਕਿ ਆਪਣੀ ਇੱਕ ਪ੍ਰੈਜ਼ੈਂਸ ਜਿਹੜੀ ਹੈ ਨਾ, ਉਹ ਦੁਬਾਰਾ ਲਿਆਉਣ ਵਾਸਤੇ ਇਹੋ ਜਿਹੀ ਸ਼ੁਰਲੀ ਛੱਡੀ ਹੈ।
ਮੈਂ ਕਾਂਗਰਸ ਲਈ ਦਿੱਤਾ ਹੀ ਨਹੀਂ, ਮੈਂ ਤਾਂ ਬਾਕੀਆਂ ਲਈ ਦਿੱਤਾ। ਹਾਂ, ਨਵਜੋਤ ਸਿੱਧੂ ਤਾਂ ਆਇਆ ਹੀ ਨਹੀਂ, ਉਹ ਤਾਂ ਟੀਵੀ ਕਰ ਰਿਹਾ ਹੈ, ਉਹ ਤਾਂ ਆਊਟ ਆਫ ਰੇਸ ਪਹਿਲਾਂ ਹੀ ਹੋ ਗਿਆ ਵੀ ਭਾਈਓ ਆਪਸ ਸਮਝੌਤਾ ਕਰ ਲਓ, ਕਾਂਗਰਸ ਨੂੰ ਜਿਤਾ ਦਿਓ, ਰਾਹੁਲ ਗਾਂਧੀ ਦੀ ਸੋਚ ਤੇ ਪਹਿਰਾ ਦੇ ਦਿਓ।
ਹੂੰ
ਉਹ ਕਹੇ ਆ ਮੈਂ ਨਹੀਂ ਲੜਾਈ 'ਚ ਪੈਣਾ, ਤੁਸੀਂ ਤੁਹਾਨੂੰ ਖੁੱਲੀ ਛੁੱਟੀ ਹੈ, ਪਰ ਮੈਂ ਤੁਹਾਡੇ ਸਟੇਜਾਂ ਤੇ ਨਹੀਂ ਆਣਾ। ਮੈਂ ਸਰਕਾਰ ਕਿਸੇ ਹੋਰ ਲਈ ਮੈਂ ਝੂਠ ਬੋਲ ਕੇ ਨਹੀਂ ਬਣਾਣੀ। ਤੇ ਮੁੜ ਕੇ ਉਹ ਪਹਿਲਾਂ ਸੀਐਮ ਸਾਹਿਬ ਅਮਰਿੰਦਰ ਸਿੰਘ ਦੀ ਬਣਾਤੀ ਸੀ, ਮੁੜ ਕੇ ਉਹਨੇ ਕੰਮ ਨਹੀਂ ਕੀਤਾ, ਕਾਂਗਰਸ ਦੀ ਬੇਇੱਜ਼ਤੀ ਤੇ ਬਦਨਾਮੀ ਹੋ ਗਈ, ਕਾਂਗਰਸ ਕਿੱਥੇ ਮਾਰ ਖਾ ਗਈ। ਉਹ ਕਹਿੰਦੇ ਮੈਂ ਆਪਣੇ ਟੀਵੀ ਤੇ ਜੇ ਮੈਨੂੰ ਕਾਂਗਰਸ ਕੋਈ ਜ਼ਿੰਮੇਵਾਰੀ ਦਿੰਦੀ ਹੈ ਮੈਂ ਉਹਨੂੰ ਨਿਭਾਊਂਗਾ, ਨਹੀਂ ਤਾਂ ਮੈਂ ਟੀਵੀ ਕਰੂੰਗਾ। ਉਹਨੇ ਸਾਫ਼ ਸਪਸ਼ਟ ਕਹਿਤਾ। ਉਹਦੇ ਵੱਲੋਂ ਕੋਈ ਬਿਆਨ ਨਹੀਂ ਆਇਆ।
ਅੱਛਾ, ਮਤਲਬ ਕਿਤੇ ਨਾ ਕਿਤੇ ਇਹ ਸਿੱਧੂ ਸਾਹਿਬ ਦੀ ਵਾਪਸੀ ਹੋ ਸਕਦੀ ਹੈ ਕਾਂਗਰਸ ਪਾਰਟੀ ਦੇ ਵਿੱਚ?
ਮੈਂ ਜੇ ਉਹ ਕਹਿਣ, ਉਹਨਾਂ ਨੇ ਹਜੇ ਕੁਝ ਕਿਹਾ ਹੀ ਨਹੀਂ ਉਹਨੂੰ।
ਹਾਂ
ਜਦੋਂ ਉਹਦੀ ਕੋਈ ਮੀਟਿੰਗ ਨਹੀਂ ਹੋਈ, ਕੁਝ ਨਹੀਂ ਹੋਈ, ਮੈਂ ਉਹਦੇ ਬਾਰੇ ਕਿਉਂ ਬਿਆਨ ਦੇਵਾਂ? ਤੇ ਮੈਂ ਬੜਾ ਕਲੀਅਰ ਕੀਤਾ ਵੀ ਸਾਡੇ ਤੋਂ ਅੱਜ ਤੱਕ ਤਾਂ ਕਾਂਗਰਸ ਨੇ ਕੋਈ ਪੈਸਾ ਨਹੀਂ ਲਿਖਿਆ ਲਿੱਤਾ। ਸਾਨੂੰ ਕਿਆ ਜ਼ਰੂਰ ਸੀ ਵੀ ਤੂੰ ਐਮਪੀ ਲੜੇਂਗੀ ਤੇ ਇਹਦੇ ਕੋਲ ਸੱਤ ਡਿਪਾਰਟਮੈਂਟ ਹੋਣਗੇ, ਤੇ ਡੇਢ ਸਾਲ ਬਾਅਦ ਸਾਨੂੰ ਲਾਤਾ।
ਹਾਂ
ਕਿਉਂ? ਕਿਉਂਕਿ ਇਹਨਾਂ ਨੂੰ ਸਾਡਾ ਜਿਹੜਾ ਕਾਰਗੁਜ਼ਾਰੀ ਹੈ ਉਹ ਹੰਡਰਡ ਪਰਸੈਂਟ ਜਿਹੜੀ ਨਹੀਂ।
ਅੱਛਾ ਮੈਡਮ ਮੈਡਮ ਇੱਕ ਸਵਾਲ ਹੋਰ ਕਿ ਚਲੋ ਮੰਨ ਲਓ ਕਿ ਚਲੋ ਕਾਂਗਰਸ ਪਾਰਟੀ ਜੇ ਸੀਐਮ ਦਾ ਚਿਹਰਾ ਜਾਂ ਸੀਐਮ ਵਾਲਾ ਜਿਹੜੀ ਜਿਹੜੀ ਤੁਹਾਨੂੰ ਮੌਕਾ ਨਹੀਂ ਦਿੰਦੀ, ਕੋਈ ਹੋਰ ਪਾਰਟੀ ਦਿੰਦੀ ਹੈ ਸਿੱਧੂ ਸਾਹਿਬ ਨੂੰ ਮੌਕਾ ਕਿ ਹਾਂ ਤੁਸੀਂ ਸਾਡੀ ਪਾਰਟੀ ਦਾ ਸੀਐਮ ਚਿਹਰਾ ਬਣੋ,
ਹਾਂ, ਨਹੀਂ ਉਹ ਕੁਛ ਨਹੀਂ ਉਹਦੇ ਬਾਅਦ ਨਾ, ਉਹ ਨਹੀਂ ਗੱਲ ਕਰਦਾ ਕਿਸੇ ਨਾਲ। ਸੀਐਮ ਤਾਂ ਦੇ ਰਹੀ ਸੀ, ਅਰਵਿੰਦ ਕੇਜਰੀਵਾਲ ਤੇ ਗੁਰੂ ਜੀ ਕੋਲ ਪਹੁੰਚ ਗਿਆ ਸੀ, ਉਹ ਤਾਂ ਡੇਢ ਸਾਲ ਦੇ ਪਿੱਛੇ ਪਏ ਸੀ, ਨਹੀਂ ਲਿੱਤਾ ਨਾ ਸੀਐਮ ਚਿਹਰਾ ਨਹੀਂ ਲੈਣਾ।
ਕਿਸੇ ਨਾਲ ਨਹੀਂ? ਹੂੰ
ਜੋ ਕਾਂਗਰਸ ਚਾਹੁੰਦਾ ਕਾਂਗਰਸ ਖਤਮ ਖਤਮ।
ਅੱਛਾ,
ਟੀਵੀ ਠੀਕ ਹੈ, ਖੁਸ਼ ਹੈ, ਖੁਸ਼ ਹੈ ਬਹੁਤ ਟੀਵੀ
ਬਸ ਸਿਰਫ ਅਗਰ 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 ਸਿੱਧੂ ਸਾਹਿਬ ਦੀ ਵਾਪਸੀ ਹੁੰਦੀ ਹੈ ਤਾਂ ਸਿਰਫ ਕਾਂਗਰਸ ਪਾਰਟੀ 'ਚ ਹੀ ਹੋਏਗੀ, ਕਿਸੇ ਹੋਰ ਪਾਰਟੀ 'ਚ ਨਹੀਂ ਜਾਣਗੇ ਜੇ ਸੀਐਮ ਦਾ ਕੁਰਸੀ ਵੀ ਮਿਲੇ?
ਨਹੀਂ ਹੋਏਗੀ।
ਸੀਐਮ ਦੀ ਕੁਰਸੀ ਜੋ ਕਹਿਣਗੇ ਤੂੰ ਖੁੱਲ ਕੇ ਕੰਮ ਕਰ, ਸਾਰਿਆਂ ਨੂੰ ਨਾਲ ਲੈ ਕੇ ਚੱਲ, ਉਹ ਬਿਲਕੁਲ ਚੱਲੇਗਾ। ਉਹ ਹਜੇ ਵੀ ਸਾਰਿਆਂ ਨੂੰ ਬਹੁਤ ਪਿਆਰ ਕਰਦਾ ਹੈ, ਪਰ ਜੋ ਗਲਤ ਕੰਮ ਕਰਦੇ ਉਹਨਾਂ ਬਾਰੇ ਜ਼ਰੂਰ ਬੋਲਦਾ। ਤੇ ਅੱਜ ਤੱਕ ਉਹ ਹੁਣ ਹੁਣ ਉਹਨੇ ਜਦੋਂ ਦਾ ਟੀਵੀ ਤੇ ਗਿਆ, ਉਹਨੇ ਇੱਕ ਵਰਡ, ਇੱਕ ਸ਼ਬਦ ਨਹੀਂ ਕਿਹਾ ਕਿਸੇ ਦੇ ਖਿਲਾਫ। ਮੈਨੂੰ ਬੋਲਣਾ ਪਿਆ ਕਿਉਂਕਿ ਇਹਨਾਂ ਨੇ ਮੇਰੇ ਤੇ ਗੰਭੀਰ ਇਲਜ਼ਾਮ ਲਾਏ।
ਬਿਲਕੁਲ, ਔਰ ਰੰਧਾਵਾ ਸਾਹਿਬ ਇਹ ਵੀ ਕਹਿ ਰਹੇ ਨੇ, ਹੁਣੇ ਥੋੜੀ ਦੇਰ ਪਹਿਲਾਂ ਉਹਨਾਂ ਨੇ ਕਿਹਾ ਜੀ ਕਿ ਮੈਡਮ ਸਿੱਧੂ ਨੇ ਜੋ ਜੋ ਇਹ ਬਿਆਨ ਦਿੱਤਾ ਹੈ, ਉਹਨਾਂ ਦੇ ਖਿਲਾਫ ਹਾਈ ਕਮਾਂਡ ਨੂੰ ਐਕਸ਼ਨ ਲੈਣਾ ਚਾਹੀਦਾ।
ਹਾਂ, ਤੇ ਪਹਿਲਾਂ ਬਿਆਨ ਚੈੱਕ ਤਾਂ ਕਰ ਲਓ। ਹਾਈ ਕਮਾਂਡ ਨੂੰ ਤਾਂ ਮੈਂ ਟਵੀਟ ਕਰਤਾ, ਤੁਸੀਂ ਮੇਰੀ ਬਾਈਟ ਸੁਣ ਲਓ ਵੀ ਕਾਂਗਰਸ ਨੇ ਅੱਜ ਤੱਕ ਸਾਡੇ ਤੋਂ ਕੁਝ ਪਾਰਟੀ ਅਤੇ ਕਾਂਗਰਸ ਪਾਰਟੀ ਦਾ ਹੀ ਹੈ, ਪ੍ਰਿਯੰਕਾ ਗਾਂਧੀ ਦਾ ਹੀ ਹੈ ਉਹ, ਹੋਰ ਕੀ ਕਿਹਾ ਉਹਨੇ?
ਹੂੰ
ਬਾਕੀ ਪਾਰਟੀਆਂ 'ਚ ਚਲੇ ਜਾਓ ਕਹਿੰਦੇ। ਮੈਂ ਕਿਹਾ ਮੇਰੇ ਕੋਲ ਪੰਜ ਸੌ ਕਰੋੜ ਨਹੀਂ ਹੈ, ਮੈਨੂੰ ਕੀ ਪਤਾ ਸੀਐਮ ਕਿਵੇਂ ਬਣਦਾ ਬਾਕੀ ਪਾਰਟੀਆਂ 'ਚ। ਗੱਲ ਮੇਰੀ ਕਲੀਅਰ ਹੈ।
ਅੱਛਾ,
ਉਹਨੂੰ ਕਿਉਂ ਜਦੋਂ ਮਰੋੜ ਰਹੇ ਆ ਇਹੀ ਜਾਣਨ ਉਹ। ਇਹਨਾਂ ਨੇ ਇਹਨੂੰ ਪੁੱਛੋ ਮਜੀਠੀਆ ਨਾਲ ਡਿਨਰ ਕੀਤਾ ਕਿ ਨਹੀਂ ਨਵਜੋਤ ਸਿੱਧੂ ਨੂੰ ਹਰਾਉਣ ਲਈ?
ਹਾਂ
ਕੌਣ ਕੌਣ ਬੈਠਾ ਸੀ ਮੇਰੇ ਹਲਕੇ 'ਚ, ਕਿੰਨੇ ਕਿੰਨੇ ਕਾਂਗਰਸ ਦੇ?
ਮੈਡਮ, ਅਸੀਂ ਨਾ ਅਸੀਂ ਟਰਾਈ ਕਰਦੇ ਹਾਂ ਜੇ ਰੰਧਾਵਾ ਸਾਹਿਬ ਵੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਜਾਣ, ਕਿਉਂਕਿ ਬਹੁਤ ਗੰਭੀਰ ਇਲਜ਼ਾਮ ਤੁਸੀਂ ਵੀ ਲਗਾਏ ਨੇ ਗੈਂਗਸਟਰਾਂ ਵਾਲੇ, ਕਿ ਗੈਂਗਸਟਰਾਂ ਦੇ ਨਾਲ ਇਹਨਾਂ ਦਾ ਲਿੰਕ।
ਬਿਲਕੁਲ ਨਹੀਂ, ਉਹ ਤਾਂ ਕੱਲ ਪਰਸੋਂ ਉਹ ਕੱਲ ਪਰਸੋਂ ਵਾਇਰਲ ਹੋਏ ਨੇ, ਮੈਂ ਝੂਠ ਥੋੜੀ ਬੋਲਿਆ। ਉਹ ਤਾਂ ਉੱਥੇ ਇਲੈਕਸ਼ਨ ਵੇਲੇ ਲੋਕਾਂ ਨੇ ਵਾਇਰਲ ਕੀਤੇ, ਮੈਂ ਤਾਂ ਸੁਣੀ ਹੈ।
ਹਾਂ
ਮੈਂ ਉਹੀ ਅੱਗੇ ਰਿਕਾਰਡਿੰਗ ਦਿਖਾਉਂਗੀ। ਇਹ ਤਾਂ ਉਹ ਐਕਸਪਲੇਨ ਕਰਨ ਨਾ ਵੀ ਉਹਨਾਂ ਤੇ ਜਿਵੇਂ ਮੇਰੇ ਤੇ ਇਲਜ਼ਾਮ ਲੱਗੇ, ਮੈਂ ਐਕਸਪਲੇਨ ਕਰ ਰਹੀ ਹਾਂ, ਉਹਨਾਂ ਤੇ ਲੱਗੇ, ਉਹ ਐਕਸਪਲੇਨ ਕਰਨ।
ਹੂੰ ਚਲੋ ਮੈਡਮ, ਅਸੀਂ ਨਾ ਟਰਾਈ ਕਰਦੇ ਪਏ ਹਾਂ, ਅਸੀਂ ਟਰਾਈ ਕਰ ਰਹੇ ਹਾਂ ਕਿ ਰੰਧਾਵਾ ਸਾਹਿਬ ਵੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਜਾਣ। ਬਟ ਇਹ ਇੱਕ ਇੱਕ ਗੱਲ ਤੁਹਾਡੇ ਵੱਲੋਂ ਸਾਫ਼ ਸਪਸ਼ਟ ਹੈ ਕਿ ਜਿਹੜਾ ਤੁਸੀਂ ਇਹ ਬਿਆਨ ਦਿੱਤਾ ਸੀ ਕਾਂਗਰਸ ਪਾਰਟੀ ਵਾਸਤੇ ਨਹੀਂ ਸੀ, ਇਹ ਦੂਜੀ ਪਾਰਟੀਆਂ ਵਾਸਤੇ ਸੀ।
ਬਿਲਕੁਲ ਵੀ ਨਹੀਂ, ਮੈਂ ਸਾਫ਼ ਹੈ, ਉਹਦੇ 'ਚ ਲਿਖਿਆ ਹੋਇਆ, ਤੁਸੀਂ ਸੁਣੋ ਦੁਬਾਰਾ।
ਹਾਂ,
ਕਾਂਗਰਸ ਨੇ ਸਾਡੇ ਤੋਂ ਪੈਸੇ ਕਦੇ ਨਹੀਂ ਮੰਗੇ, ਮੈਂ ਸਪੈਸੀਫਾਈ ਕੀਤਾ, ਸਾਡੇ ਤੋਂ ਨਹੀਂ ਮੰਗੇ। ਉਹ ਕਹਿੰਦੇ ਹੋਰ ਕਿਸੇ ਪਾਰਟੀ ਤੁਹਾਨੂੰ ਦਊਗੀ ਜੇ ਸੀਐਮ ਦਾ ਜਾਓਗੇ।
ਹਾਂ,
ਮੈਂ ਕਿਹਾ ਸਾਡੇ ਕੋਲ ਪੰਜ ਸੌ ਕਰੋੜ ਨਹੀਂ ਵੀ ਅਸੀਂ ਕਿਸੇ ਦਾ ਪਾਰਟੀ, ਕਿਉਂਕਿ ਹਰ ਬੰਦਾ ਪੁੱਛਦਾ ਹੈ ਕਿ ਤੁਸੀਂ ਸੀਐਮ ਬਣੋਗੇ, ਇੰਨਾ ਪੈਸਾ ਸਾਨੂੰ ਖਰਚਣਾ ਪੈਂਦਾ, ਦੋਗੇ? ਕਿਸੇ ਸੁਣਿਆ
ਤੇ ਬਟ ਮੈਡਮ ਫਿਰ ਮੈਡਮ ਮੈਡਮ ਫਿਰ ਇਹ ਪੰਜ ਸੌ ਕਰੋੜ ਕਿਹੜੀ ਪਾਰਟੀ ਮੰਗਦੀ ਹੈ?
ਨਹੀਂ। ਮੈਂ ਨਾ ਇਹ ਜਨਰਲ ਗੱਲ ਹੈ ਵੀ ਪੰਜ ਸੌ ਕਰੋੜ ਖਰਚਣ ਵਾਲੀ ਜੀ ਕੈਪੈਸਿਟੀ ਹੁੰਦੀ ਹੈ, ਉਹੀ ਬੰਦੇ ਨੂੰ ਸੀਐਮ ਬਣਾਉਂਦੇ ਆ।
ਮਤਲਬ ਹਾਂ ਹਾਂ ਨਹੀਂ,
ਹਾਂ, ਇਹ ਜਨਰਲ ਇੱਕ ਜਨਰਲ ਸਟੇਟਮੈਂਟ ਹੈ, it it's not against anyone personal,
ਅੱਛਾ, ਕਿਸੇ ਕਿਸੇ ਪਾਰਟਿਕੂਲਰ ਪਾਰਟੀ ਵਾਸਤੇ ਨਹੀਂ ਹੈਗਾ, BJP ਜਾਂ ਆਮ ਆਦਮੀ ਪਾਰਟੀ ਵਾਸਤੇ।
but it is the it is the crux, ਹਾਂ, it is the crux of the fact ਕਿ ਨਵਜੋਤ ਸਿੱਧੂ ਤਾਂ ਹੀ ਸੀਐਮ ਨਹੀਂ ਬਣਿਆ ਆਮ ਆਦਮੀ ਪਾਰਟੀ ਦਾ, ਕਿਉਂਕਿ ਉਹਨੇ ਉਹਨੂੰ ਪਤਾ ਸੀ ਅਰਵਿੰਦ ਕੇਜਰੀਵਾਲ ਦੀ ਇੰਟਰਫੇਰੈਂਸ ਹੋਣੀ ਹੈ, ਉਹਨੇ ਕਹਿਣਾ ਹੈ ਮੈਨੂੰ ਲਿੱਕਰ ਦੇ ਠੇਕੇ ਦੇ, ਮੈਨੂੰ ਉਹ ਦੇ। ਹੁਣ ਕੀ ਹੋ ਰਿਹਾ? ਹੁਣ ਸਾਰੀ ਆਮ ਆਦਮੀ ਪਾਰਟੀ ਦਿੱਲੀ ਦੀ ਚਲਾ ਰਹੀ ਹੈ ਨਾ, ਚੇਅਰਮੈਨੀਆਂ ਵੀ ਉਹਨਾਂ ਨੇ ਆਪਣੀਆਂ ਬਣਾਈਆਂ। ਉਹਨੂੰ ਪਤਾ ਸੀ ਇਹ ਮੈਨੂੰ ਲਾ ਦੇਣਗੇ ਛੇ ਮਹੀਨੇ ਬਾਅਦ, ਮੈਂ ਕਿਉਂ ਬਣਾ ਸੀਐਮ? ਤੇ ਹੁਣ ਵੀ ਇਹੀ ਗੱਲ ਹੈ ਵੀ ਇਹ ਇਹਨਾਂ ਨੂੰ ਜਿਹੜੇ ਬੰਦੇ ਨੂੰ ਮਨਜ਼ੂਰ ਹੀ ਨਹੀਂ ਇਮਾਨਦਾਰੀ ਨਾਲ ਚੱਲਣਾ, ਜਿਹੜਾ ਬੰਦੇ ਨੂੰ ਪੰਜਾਬ ਦੀ ਬਾਰੇ ਸੋਚ ਤੇ ਹੀ ਨਹੀਂ ਜੇ ਪਹਿਰਾ ਦੇਣਾ, ਜੇ ਰਾਹੁਲ ਗਾਂਧੀ ਦੀ ਸੋਚ ਤੇ ਪਹਿਰਾ ਹੀ ਨਹੀਂ ਦੇਣਾ, ਤੇ ਫਿਰ ਤੁਸੀਂ ਕਿੱਥੋਂ ਦੇ ਉਹਦੇ ਸਿਪਾਹੀ ਹੋ?
ਹੂੰ ਹੂੰ ਹੂੰ
ਤੁਸੀਂ ਤਾਂ ਰਾਹੁਲ ਗਾਂਧੀ ਦੇ ਬੰਦਿਆਂ ਨੂੰ ਹਰਾ ਰਹੇ ਹੋ।
ਬਟ ਮੈਡਮ ਇਹ ਇੱਕ ਨਾ ਇਸ ਇਸ ਤੁਸੀਂ ਤੁਸੀਂ ਤਾਂ ਕਰਕਸ ਦੱਸਤਾ, ਤੁਸੀਂ ਤਾਂ ਕਰਕਸ ਦੱਸਤਾ ਕਿ ਇਹ ਕਰਕਸ ਇਹ ਸੀਗਾ ਕਿ ਇਹ ਕਾਂਗਰਸ ਪਾਰਟੀ ਵਾਸਤੇ ਬਿਆਨ ਨਹੀਂ ਹੈਗਾ ਸੀ, ਬਟ ਤੁਹਾਡੀਆਂ ਨਾ ਗੱਲਾਂ ਦੇ ਵਿੱਚੋਂ ਇਹ ਚੀਜ਼ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹੜੀ ਟੀਸ ਹੈ ਨਾ ਤੁਹਾਡੇ ਮਨ ਦੇ ਅੰਦਰ, ਉਹ ਆਮ ਆਦਮੀ ਪਾਰਟੀ ਦੇ ਖਿਲਾਫ ਹੈ।
ਮੇਰੀ ਸੀਟ ਤੇ ਕਿੰਨੇ ਬੰਦੇ ਬੈਠੇ ਆਇਆ ਸੀ ਮੇਰੀ ਸੀ। ਹਾਂ, ਨਹੀਂ, ਮੇਰੀ ਸਾਰਿਆਂ ਦੇ ਖਿਲਾਫ ਹੈ। ਹੁਣ ਜੋ ਮੇਰੀ ਗਵਰਨਮੈਂਟ ਆਮ ਆਦਮੀ ਪਾਰਟੀ, ਮੈਂ ਉਹਦੇ ਬਾਰੇ ਬੋਲੂੰਗੀ।
ਹਾਂ,
ਮੈਂ ਮੈਨੂੰ ਉਹਨਾਂ ਦੇ ਖਿਲਾਫ ਕੀ, ਉਹ ਤਾਂ ਮੈਨੂੰ ਸੀਐਮਸ਼ਿਪ ਆਫਰ ਕਰ ਰਹੇ ਸੀ, ਮੈਨੂੰ ਤਾਂ ਸੀਐਮ
ਉਹ ਸਿਰਫ ਇਸ ਕਰਕੇ ਕਿ ਕਿਉਂਕਿ ਆਮ ਆਦਮੀ ਪਾਰਟੀ ਦੇ ਨੇ ਚਿਹਰਾ ਜਿਹੜੀ ਨਵਜੋਤ ਸਿੰਘ ਸਿੱਧੂ।
ਹਾਂ ਚਿਹਰਾ ਚਾਹੀਦਾ ਸੀ, ਹਾਂ ਤੇ ਨਹੀਂ ਦਿੱਤਾ ਨਾ, ਨਹੀਂ ਦਿੱਤਾ ਨਾ, ਤਾਂ ਫਿਰ ਪਰ ਜੋ ਗਲਤ ਕਰੇ ਉਹਦੇ ਬਾਰੇ ਬੋਲੂੰਗੀ।
ਹਾਂ ਹਾਂ ਹਾਂ
ਉਹਨੇ ਕਿਹਾ ਸੀ, ਨਵਜੋਤ ਨੇ ਕਿਹਾ ਸੀ ਮਾਈਨਿੰਗ ਤੇ ਲਿਕਰ ਸਰਕਾਰੀ ਕਰ ਦੋ, ਇਹਨੇ ਕੀਤੀ ਨਹੀਂ ਕੀਤੀ ਨਾ।
ਹੂੰ
ਇਹ ਇਹਨੂੰ ਪੁੱਛੋ ਐਲ ਵਨ ਲਾਇਸੈਂਸਸ ਕਿਹਨੂੰ ਦਿੱਤੇ, ਇਹ ਦਿੱਲੀ ਤੋਂ ਠੇਕੇ ਤੈਅ ਹੁੰਦੇ ਆ ਕਿ ਨਹੀਂ ਹੁੰਦੇ, ਦੱਸੋ। ਪੰਜਾਬ ਦਾ ਬੁਰਾ ਹਾਲ ਹੈ, ਲਾਅ ਐਂਡ ਆਰਡਰ ਕਿੱਥੇ ਹੈ, ਜਵਾਬ ਦੇ।
ਹੂੰ
ਤੇ ਇਹ ਲੋਕ ਕਿਉਂ ਨਹੀਂ ਮੇਰੇ ਨਾਲ ਖੜਦੇ ਜਦੋਂ ਮੈਂ ਕੁਐਸਚਨ ਕਰਦੀ ਹਾਂ? ਇਹ ਕਿਉਂ ਨਹੀਂ ਸੀਐਮ ਨੂੰ ਕੁਐਸਚਨ ਕਰਦੇ? ਇਹ ਕਿਉਂ ਡਰਦੇ ਉਹਦੇ ਤੋਂ?
ਹੂੰ ਹੂੰ
ਇਹ ਦੱਸਣ ਵੀ ਇਹ ਕਿਉਂ ਡਰਦੇ ਆ? ਇਹ ਆਪਣੀਆਂ ਫਾਈਲਾਂ ਲਈ ਡਰਦੇ ਆ?
ਹੂੰ ਹੂੰ
ਇਹ ਕਿਉਂ ਡਰਦੇ ਆ? ਖੁੱਲ ਕੇ ਕਰਨ ਨਾ। ਫਿਰ ਅਸੀਂ ਵੀ ਤਾਂ ਬਿਨਾਂ ਕਸੂਰ ਦੇ ਇੱਕ ਸਾਲ ਜੇਲ੍ਹ ਕੱਟੀ ਹੈ।
ਓਕੇ, ਹਾਂ ਹਾਂ
ਨਵਜੋਤ ਸਿੱਧੂ ਨੇ ਹੱਥ ਨਹੀਂ ਲਾਇਆ ਸੀ ਉਹ ਬੰਦੇ ਨੂੰ, ਚਾਰ ਸੌ ਗਵਾਹ ਉੱਥੇ ਵੀ ਹੱਥ ਨਹੀਂ ਲਾਇਆ, ਪਰ ਇੱਕ ਸਾਲ ਜੇਲ੍ਹ ਹੋਈ ਨਾ ਉਹਨੂੰ, ਕੱਟੀ ਨਾ ਬੀਜੇਪੀ ਛੱਡਣ ਦੀ, ਮਿਲੀ ਨਾ ਸਜ਼ਾ।
ਹਾਂ ਹੂੰ ਹੂੰ
ਤੇ ਫਿਰ ਉਦੋਂ ਕਾਂਗਰਸ ਨਾਲ ਨਹੀਂ ਖੜੇ, ਉਦੋਂ ਨਾ ਜੁਆਇਨ ਕਰ ਲੈਂਦੇ
ਮੈਡਮ, ਕਿਤੇ ਨਾ ਕਿਤੇ ਇਹ ਤੁਸੀਂ ਮੰਨਦੇ ਹੋ ਕਿ ਜਿਹੜੀ ਕਾਂਗਰਸ ਪਾਰਟੀ ਦਾ ਜੇ ਜੇ ਪੰਜਾਬ ਦੇ ਵਿੱਚ ਥੋੜਾ ਜਿਹਾ ਗ੍ਰਾਫ ਡਿੱਗਿਆ, ਉਹ ਸਿਰਫ ਇਹਨਾਂ ਲੀਡਰਸ ਕਰਕੇ ਜਿਹੜੀ ਇੱਕ ਦੂਜੇ ਦੇ ਦੂਸ਼ਣਬਾਜ਼ੀ?
ਇਹਨਾਂ ਦੀ ਲੜਾਈ ਕਰਕੇ। ਹਾਂ ਬਿਲਕੁਲ, ਇਹ ਹਰ ਬੰਦਾ ਸੀਐਮ ਬਣਨਾ ਚਾਹੁੰਦਾ, ਤਾਂ ਹੀ ਮੇਰੇ ਘਰ ਵਾਲਾ ਬਾਹਰ ਨਿਕਲ ਗਿਆ ਕਿ ਯਾਰ ਬਣ ਲਓ, ਪਰ ਕਾਂਗਰਸ ਨੂੰ ਇਕੱਠੀ ਰੱਖੋ, ਕਾਂਗਰਸ ਨੂੰ ਜਿਤਾ ਦਿਓ, ਆਪਸ 'ਚ ਨਾ ਲੜੋ, ਮੈਨੂੰ ਬਾਹਰ ਕੱਢ ਦਿਓ, ਤੁਹਾਨੂੰ ਮੇਰੇ ਤੋਂ ਨਫ਼ਰਤ ਹੈ, ਤੁਸੀਂ ਮੈਨੂੰ ਬਾਹਰ ਕੱਢ ਦਿਓ, ਤੁਸੀਂ ਮੇਰੇ ਰਸਤੇ ਤੇ ਨਹੀਂ ਚੱਲਣਾ।
ਹਾਂ ਹਾਂ
ਉਹ ਬੰਦੇ ਨੇ ਕਿਸੇ ਨੂੰ ਲੁੱਟਣ ਨਹੀਂ ਦੇਣਾ ਪੰਜਾਬ ਨੂੰ, ਬਸ ਇਸ ਗੱਲ ਤੋਂ ਨਫ਼ਰਤ ਹੈ। ਚਲੋ ਨਿਕਲ ਗਿਆ, ਚਲੇ ਗਿਆ ਟੀਵੀ ਤੇ, ਹੁਣ ਕੀ ਪ੍ਰੋਬਲਮ ਹੈ? ਹੁਣ ਤਾਂ ਇਕੱਠੇ ਹੋ ਜਾਓ।
ਹਾਂ ਹਾਂ
ਪਹਿਲਾਂ ਤਾਂ ਕਹਿੰਦੇ ਸੀ ਸਿੱਧੂ ਨਹੀਂ ਇਕੱਠੇ ਹੋਣ ਦਿੰਦਾ, ਹੁਣ ਇਕੱਠੇ ਹੋ ਜਾਓ।
ਹਾਂ ਹਾਂ
ਹੁਣ ਕਿਉਂ ਹਰਾ ਰਹੇ ਹੋ ਇੱਕ ਇੱਕ ਸੀਟ ਤੇ ਬੰਦੇ?
ਮੈਡਮ, ਇਹ ਕਾਂਗਰਸ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਧੜੇਬਾਜ਼ੀ ਹੈ, ਜਿਹੜੀ ਧੜੇਬਾਜ਼ੀ ਲਗਾਤਾਰ, ਭਾਵੇਂ ਉਹ ਵੜਿੰਗ ਗਰੁੱਪ ਹੋਵੇ ਜਾਂ ਰੰਧਾਵਾ ਗਰੁੱਪ ਹੋਵੇ ਜਾਂ ਕੋਈ ਹੋਰ ਜਿਹੜੇ ਗਰੁੱਪਸ ਜਿਹੜੇ ਨੇ,
ਹੁਣ ਕੀ ਪ੍ਰੋਬਲਮ ਹੈ? ਹਾਂ, ਰੰਧਾਵਾ ਗਰੁੱਪ ਹੋਵੇ ਚਾਹੇ ਚੰਨੀ ਗਰੁੱਪ ਹੋਵੇ,
ਹਾਂ ਹਾਂ ਤੇ ਇਹ ਇਸ ਇਹ ਇਸ ਦਾ ਤੁਹਾਨੂੰ ਨਹੀਂ ਲੱਗਦਾ ਕਿ ਇਸ ਦਾ ਜਿਹੜਾ ਅਸਰ ਹੈਗਾ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੇ ਵੀ ਪਏਗਾ?
ਅਸੀਂ ਉਹਨੂੰ ਸਪੋਰਟ ਕਰਾਂਗੇ। ਹੈਂ,
ਔਰ ਸੈਕਿੰਡ, ਜਿਹੜੇ ਵਰਕਰਸ ਜਿਹੜੇ ਹੈਗੇ ਨੇ, ਹੂੰ
ਹੰਡਰਡ ਪਰਸੈਂਟ ਪਊਗਾ, ਹੰਡਰਡ ਪਰਸੈਂਟ ਪਊਗਾ। ਇਹ ਇਕੱਠੇ ਹੋ ਕੇ ਬੈਠ ਜਾਣ, ਇੱਕ ਵੀ ਡਿਸਾਈਡ ਕਰ ਲੈਣ ਵੀ ਭਾਈ ਆਹ ਬੰਦਾ ਮਨਜ਼ੂਰ ਹੈ, ਬਾਕੀ ਆਪਣੇ ਮੰਤਰਾਲੇ ਵੰਡ ਲੈਣ, ਕੀ ਫਰਕ ਪੈਂਦਾ?
ਪਰ ਜੀ
ਇੱਕ ਤਾਂ ਇੱਕ ਨਾਮ ਤਾਂ ਦੇ ਦੇਣ ਜਿਹਦੇ ਤੇ ਸਾਰੀ ਪਾਰਟੀ ਨੂੰ ਪਤਾ ਹੋਵੇ ਅਸੀਂ ਉਹਨੂੰ ਸਪੋਰਟ ਕਰਨਾ, ਉਹਦੇ ਪਿੱਛੇ ਜਾਣਾ, ਉਹਨੂੰ ਪਹਿਰਾ ਦੇਣਾ।
ਠੀਕ ਹੈ, ਮੈਂ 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 ਤੁਹਾਨੂੰ ਇੱਕ ਮਿੰਟ ਵਾਸਤੇ ਰੋਕਣਾ ਚਾਹਾਂਗਾ।
ਇੱਕ ਸੌ ਸਤਾਰਾਂ ਸੀਟਾਂ ਜਿੱਤਣੀਆਂ ਨੇ, ਕਾਂਗਰਸ ਜਿਤਾਣੀ ਹੈ।
ਆਪਣੇ ਨਾਲ ਕੁਲਦੀਪ ਵੈਦ ਜੀ ਜਿਹੜੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਨੇ, ਉਹ ਵੀ ਫੋਨ ਲਾਈਨ ਤੇ ਜੁੜੇ ਹੋਏ ਨੇ, ਉਹਨਾਂ ਦੀ ਵੀ ਥੋੜੀ ਰਾਏ ਲੈ ਲੈਂਦੇ ਆ। ਵੈਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Zee Punjab Haryana Himachal ਤੇ।
ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਵੈਦ ਸਾਹਿਬ, ਨਵਜੋਤ ਕੌਰ ਸਿੱਧੂ ਹੋਣੀ ਵੀ ਸਾਡੇ ਨਾਲ ਜੁੜੇ ਹੋਏ ਨੇ। ਜਿਹੜਾ ਇੱਕ ਪੰਜ ਸੌ ਕਰੋੜ ਵਾਲਾ ਜਿਹੜਾ ਬਿਆਨ ਸੀਗਾ, ਹਾਲਾਂਕਿ ਉਹਨਾਂ ਨੇ ਸਫਾਈ ਦੇ ਦਿੱਤੀ ਹੈ ਕਿ ਮੈਂ ਕਾਂਗਰਸ ਪਾਰਟੀ ਬਾਰੇ ਨਹੀਂ ਕਿਹਾ ਸੀ, ਮੈਂ ਇਹ ਕਿਹਾ ਜਨਰਲ ਇੱਕ ਗੱਲ ਕਹੀ ਸੀਗੀ ਕਿ ਸੀਐਮ ਜੇ ਬਣਨਾ ਹੈ ਤਾਂ ਪੰਜ ਸੌ ਕਰੋੜ ਦੇਣਾ ਪੈਂਦਾ ਜੇ ਸੀਐਮ ਫੇਸ ਬਣਨਾ ਹੈ। ਤੇ ਨਾਲ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਗੁੱਟਬਾਜ਼ੀ ਹੈਗੀ ਹੈ, ਉਹ ਗੁੱਟਬਾਜ਼ੀ ਦਾ ਖਮਿਆਜ਼ਾ ਜਿਹੜਾ ਉਹ ਭੁਗਤਣਾ ਪੈ ਰਿਹਾ।
ਦੇਖੋ, ਇਸ ਤਰ੍ਹਾਂ ਸਾਡੀ ਛੋਟੀ ਭੈਣ ਹੈ, ਮੈਨੂੰ ਬੜਾ ਅਫਸੋਸ ਹੋਇਆ ਜਿੱਦਣ ਦੀ ਇਹਨਾਂ ਦੀ ਸਟੇਟਮੈਂਟ ਚੱਲੀ ਹੈ। ਇੱਕ ਪਾਸੇ ਤਾਂ ਇਹ ਕਹਿੰਦੇ ਆ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਓ ਤੇ ਅਸੀਂ ਪੰਜਾਬ ਬਦਲ ਦਿਆਂਗੇ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਇਹ ਕੰਡੀਸ਼ਨਾਂ ਲਾਉਣੀਆਂ ਕਾਂਗਰਸ ਵਿੱਚ ਜਾਂ ਕਿਸੇ ਵੀ ਪਾਰਟੀ ਨੂੰ ਵਾਰਾ ਨਹੀਂ ਖਾਂਦੀਆਂ। ਇਹਦਾ ਜਿਹੜਾ ਡਿਸੀਜਨ ਹੈ ਕਿ ਕਿਹਨੇ ਮੁੱਖ ਮੰਤਰੀ ਬਣਨਾ, ਕਿਹੜਾ ਚਿਹਰਾ ਹੋਣਾ, ਇਹ ਡੈਮੋਕ੍ਰੈਟਿਕ ਸਿਸਟਮ ਆ। ਐਮਐਲਏਆਂ ਦੀ ਰਾਏ ਲਈ ਜਾਂਦੀ ਹੈ ਤੇ ਉੱਪਰ ਜਿਹੜੀ ਸਾਡੀ ਹਾਈ ਕਮਾਂਡ ਹੈ ਉਹ ਡਿਸਾਈਡ ਕਰਦੀ ਹੈ ਕਿ ਮੁੱਖ ਮੰਤਰੀ ਕੌਣ ਹੋਵੇ। ਜੇ ਕੰਮ ਕਰਨਾ ਹੈ ਤਾਂ ਇਹਨਾਂ ਨੂੰ ਚਾਹੀਦਾ ਹੈ ਕਿ ਪਹਿਲਾਂ ਕਾਂਗਰਸ ਲਈ ਕੰਮ ਕਰਨ, ਮੁੱਖ ਮੰਤਰੀ ਤਾਂ ਬਾਅਦ ਦੀ ਗੱਲ ਹੈ।
ਤੇ ਵੈਸੇ ਤਾਂ ਮੈਂ ਕੰਮ ਹੀ ਕਰ ਰਹੀ ਹਾਂ ਨਾ, ਮੈਂ ਬਿਮਾਰ ਸੀ ਤੇ ਉਹ ਬੰਦਾ ਕਿਉਂ ਛੱਡ ਕੇ ਗਿਆ?
ਨਹੀਂ ਨਹੀਂ ਭੈਣ ਜੀ,
ਕਿਉਂਕਿ ਕਿਉਂਕਿ ਤੁਸੀਂ ਲੋਕਾਂ ਨੇ, ਤੁਸੀਂ ਸਾਡੀ ਬੜੀ ਇੱਜ਼ਤ ਕੀਤੀ, ਤੁਸੀਂ ਨਵਜੋਤ ਸਿੱਧੂ ਦੀ ਪੂਰੀ ਨਾਲ ਰਹੇ ਹਮੇਸ਼ਾ, ਤੇ ਨਵਜੋਤ ਸਿੱਧੂ ਨੇ ਇਹੀ ਕਿਹਾ ਵੀ ਕਾਂਗਰਸ ਇਕੱਠੀ ਹੋ ਕੇ ਚੱਲੇ, ਮੇਰੇ ਨਾਮ ਤੇ ਇਕੱਠੀ ਨਹੀਂ ਹੁੰਦੀ, ਮੈਂ ਟੀਵੀ ਤੇ ਚਲੇ ਜਾਣਾ। ਚਲੇ ਗਿਆ। ਉਹਨੇ ਉਸ ਤੋਂ ਬਾਅਦ ਕੋਈ ਸਟੇਟਮੈਂਟ ਦਿੱਤੀ? ਉਸ ਤੋਂ ਬਾਅਦ ਤੁਸੀਂ ਲੋਕ ਇਕੱਠੇ ਹੋਏ? ਤੁਸੀਂ ਵੰਡ ਕੇ ਰੱਖਤੀ ਕਾਂਗਰਸ। ਤੁਸੀਂ ਇੱਕ ਬੰਦੇ ਨੂੰ ਤਾਂ ਚੁਣੋ, ਅਸੀਂ ਉਹਦੇ ਪਿੱਛੇ ਲੱਗੇ, ਸਾਨੂੰ ਦੱਸੋ ਤਾਂ ਸਹੀ। ਐਂਟੀ ਕਾਂਗਰਸ ਕੰਮ ਤਾਂ ਅਸੀਂ ਐਂਟੀ ਕਾਂਗਰਸ ਕੰਮ ਤਾਂ ਨਾ ਕਰੀਏ, ਰਾਹੁਲ ਗਾਂਧੀ ਦੇ ਸੋਚ ਤੇ ਤਾਂ ਪਹਿਰਾ ਦਈਏ।
ਭੈਣ ਜੀ ਮੈਨੂੰ ਭੈਣ ਜੀ ਸਾਰੇ ਰਾਹੁਲ ਗਾਂਧੀ ਜੀ ਦੀ ਸੋਚ ਤੇ ਪਹਿਰਾ ਦਿੰਦੇ ਨੇ, ਬਟ ਤੁਹਾਡੇ ਵੱਲੋਂ ਇਹ ਕਹਿਣਾ ਕਿ ਜੀ ਪੰਜ ਸੌ ਕਰੋੜ ਰੁਪਇਆ ਚਾਹੀਦਾ, ਮੈਨੂੰ ਅਫਸੋਸ ਹੈ।
ਆਪਾਂ ਤਾਂ ਸਾਰੇ ਹਵਾ 'ਚ ਹਾਂ ਨਹੀਂ ਦਿੰਦੇ। ਹਾਂ,
ਤੁਹਾਨੂੰ ਮਿਨਿਸਟਰ ਬਣਾਇਆ, ਤੁਹਾਨੂੰ ਪਾਰਟੀ ਦਾ ਪ੍ਰਧਾਨ ਬਣਾਇਆ, ਤੁਸੀਂ ਸਾਰੇ ਲੋਕਾਂ ਨੂੰ ਦੱਸੋ ਕਿ ਤੁਸੀਂ ਕਿੰਨੇ ਪੈਸੇ ਦਿੱਤੇ ਹੈ।
ਨਹੀਂ ਜੀ, ਮੈਂ ਨਹੀਂ ਕਿਹਾ, ਮੈਂ ਕਿਹਾ ਸਾਨੂੰ ਬਿਲਕੁਲ ਨਹੀਂ ਕਿਹਾ। ਮੇਰੀ ਸਟੇਟਮੈਂਟ ਨਹੀਂ, ਮੇਰੀ ਸਟੇਟਮੈਂਟ ਸੁਣੋ ਧਿਆਨ ਨਾਲ ਵੈਦ ਜੀ, ਵੈਦ ਜੀ ਸਟੇਟਮੈਂਟ ਸੁਣੋ ਮੇਰੀ ਧਿਆਨ ਨਾਲ।
ਭੈਣ ਜੀ ਮੇਰੀ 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 ਦੇਖੋ,
ਪਹਿਲਾਂ ਮੈਂ ਕੀ ਬੋਲਿਆ ਉਸ 'ਚ? ਮੈਂ ਕਿਹਾ ਕਾਂਗਰਸ ਨੇ ਸਾਡੇ ਤੋਂ ਕਦੇ ਵੀ, ਸਾਨੂੰ ਪਾਰਟੀ ਨੇ ਸਾਡੇ ਤੋਂ ਪੈਸਾ ਨਹੀਂ ਮੰਗਿਆ। ਸਿੱਧੂ ਬਾਹਰ ਨਾ ਗਿਆ ਕਿਉਂਕਿ ਇਹ ਲੋਕਾਂ ਨੂੰ ਮਨਜ਼ੂਰ ਨਹੀਂ ਸੀ।
ਨਹੀਂ ਪਰ ਤੁਸੀਂ ਫਿਰ ਤੁਹਾਡੀ ਇਹ ਸਟੇਟਮੈਂਟ ਕਿਉਂ ਆ ਗਈ ਕਿ ਤੁਸੀਂ ਚੀਫ ਮਿਨਿਸਟਰ ਬਣਨ ਲਈ ਪੰਜ ਸੌ ਕਰੋੜ ਰੁਪਇਆ ਚਾਹੀਦਾ?
ਇਹ ਉਹ ਮੈਨੂੰ ਉਹਨਾਂ ਨੇ ਕਿਹਾ ਕੋਈ ਹੋਰ ਪਾਰਟੀ, ਕਿਉਂਕਿ ਉਹਨਾਂ ਨੇ ਕਿਹਾ ਕਿ ਹੋਰ ਕੋਈ ਪਾਰਟੀ ਤੁਹਾਨੂੰ ਜੇ ਮੌਕਾ ਦੇਗੀ ਵੀ ਤੁਸੀਂ ਸੀਐਮ ਬਣੋ ਤਾਂ ਤੁਸੀਂ ਜਾਓਗੇ?
ਨਹੀਂ ਨਹੀਂ, ਇਹ ਦੇਖੋ, ਇਹੋ ਜਿਹੀਆਂ ਗੱਲਾਂ ਇਹੋ ਜਿਹੀਆਂ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ।
ਮੈਂ ਕਿਹਾ ਨਹੀਂ, ਸਾਡੇ ਕੋਲ ਪੰਜ ਸੌ ਕਰੋੜ ਨਹੀਂ ਹੈ। ਹਾਂ, ਤੁਹਾਨੂੰ ਨਹੀਂ ਸ਼ੋਭਾ ਦਿੰਦੀਆਂ। ਤੁਸੀਂ ਲੋਕ ਇਕੱਠੇ ਹੋ ਕੇ ਨਹੀਂ ਚੱਲਦੇ, ਤੁਸੀਂ ਰਾਹੁਲ ਗਾਂਧੀ ਦੀ ਕਾਂਗਰਸ ਨੂੰ ਤਬਾਹ ਕਰ ਰਹੇ ਹੋ।
ਕਾਂਗਰਸ ਪਾਰਟੀ ਨੇ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਮੰਤਰੀ ਬਣਾਇਆ, ਲੋਕਲ ਗਵਰਨਮੈਂਟ ਦੇ ਮਿਨਿਸਟਰ ਰਹੇ, ਉਸ ਤੋਂ ਬਾਅਦ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾਇਆ।
ਹਾਂ, ਤੁਸੀਂ ਉਹਨਾਂ ਨੂੰ ਕਿਉਂ ਉਤਾਰਿਆ? ਕਿਉਂਕਿ ਉਹ ਇਮਾਨਦਾਰੀ ਦੇ ਨਾਲ ਪੈਂਹਠ ਸੀਟਾਂ ਜਿੱਤ ਕੇ ਦੇ ਰਿਹਾ ਸੀ।
ਜੋ ਕਾਰਗੁਜ਼ਾਰੀ ਹੈ ਉਹ ਆਪਣੇ ਲੋਕਾਂ ਦੇ ਸਾਹਮਣੇ ਹੈ।
ਹਾਂ
ਪਰ ਵੈਦ ਸਾਹਿਬ, ਵੈਦ ਸਾਹਿਬ ਮੇਰਾ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਕਿ ਠੀਕ ਹੈ ਉਹ ਉਸ ਤੇ
ਹਾਂ, ਉਹਨੇ ਪੈਂਹਠ ਬੰਦਿਆਂ ਨੂੰ ਤਿੰਨ ਤਿੰਨ ਸੌ ਕਰੋੜ ਦਿੱਤੇ, ਉੱਤੋਂ ਲੈ ਕੇ ਆਇਆ ਪੈਸੇ ਉਤਲੀ ਸਰਕਾਰ ਤੋਂ।
ਦੇਖੋ, ਇਸ ਤਰ੍ਹਾਂ ਆ, ਪਹਿਲਾਂ ਤਾਂ ਭੈਣ ਜੀ ਨੂੰ ਕਹੋ ਜਾਂ ਤਾਂ ਮੇਰਾ ਸਵਾਲ ਦਾ ਜਵਾਬ ਲੈ ਲੈਣ ਜੋ ਜਦੋਂ ਮੈਂ ਉਹ ਬੋਲਦੇ ਆ, ਮੈਂ ਵਿੱਚ ਬੋਲਿਆ ਨਹੀਂ ਆ।
ਹਾਂ ਪਹਿਲਾਂ ਤੁਸੀਂ ਪਹਿਲਾਂ ਤੁਸੀਂ ਕਲੈਰੀਫਾਈ ਤਾਂ ਕਰੋ ਨਾ ਕਿ ਮੈਂ ਕੀ ਬੋਲਿਆ, ਵੀ ਅੱਜ ਤੱਕ ਕਾਂਗਰਸ ਨੇ ਸਾਡੇ ਤੋਂ ਕੋਈ ਪੈਸਾ ਨਹੀਂ ਮੰਗਿਆ ਤੇ ਨਵਜੋਤ ਸਿੱਧੂ ਦੂਰ ਹੋਇਆ ਤੇ ਦੂਰ ਹੀ ਹੈ।
ਇਹ ਤਾਂ ਤੁਸੀਂ ਬਾਅਦ ਵਿੱਚ ਸਟੇਟਮੈਂਟ ਦਿੱਤੀ ਹੈ ਨਾ ਜੀ, ਪਹਿਲਾਂ ਤਾਂ ਤੁਸੀਂ ਕਿਹਾ ਕਿ ਮੁੱਖ ਮੰਤਰੀ ਬਣਨ ਵਾਸਤੇ ਪੰਜ ਸੌ ਕਰੋੜ ਰੁਪਇਆ ਚਾਹੀਦਾ।
ਬਿਲਕੁਲ ਨਹੀਂ, ਪਹਿਲੀ ਸਟੇਟਮੈਂਟ ਸੁਣੋ। ਅਰੇ ਜੀ, ਅਰੇ ਜੀ, ਪਹਿਲੀ ਸਟੇਟਮੈਂਟ ਸੁਣੋ, ਆ ਕੰਨ ਖੋਲ ਕੇ ਸੁਣੋ ਪੂਰੀ। ਉਹਦੇ ਵਿੱਚ ਹੀ ਲਿਖਿਆ ਹੋਇਆ ਹੈ, ਉਹਦੇ ਵਿੱਚ ਹੀ ਬੋਲਿਆ ਹੋਇਆ ਵੀ ਅੱਜ ਤੱਕ ਸਾਡੇ ਤੋਂ ਨਹੀਂ ਪੈਸੇ ਮੰਗੇ। ਤੁਸੀਂ ਉਹ ਨਹੀਂ ਸੁਣਿਆ? ਉਹ ਕਹਿੰਦੇ ਹੋਰ ਕਿਸੇ ਪਾਰਟੀ 'ਚ ਚਲੇ ਜਾਓ।
ਭੈਣ ਜੀ ਆਏ ਚਲੋ ਮੈਂ ਤੁਹਾਡੇ ਨਾਲ ਸਹਿਮਤ ਹੋ ਜਾਨਾ, ਪਰ ਮੁੱਖ ਮੰਤਰੀ ਬਣਨ ਵਾਸਤੇ ਪੰਜ ਸੌ ਕਰੋੜ ਰੁਪਏ ਦੀ ਗੱਲ ਤਾਂ ਤੁਸੀਂ ਹੀ ਕੀਤੀ ਹੈ, ਉਹ ਅਸੀਂ ਥੋੜੀ ਕੀਤੀ ਹੈ।
ਹਾਂ, ਮੈਂ ਕਿਹਾ ਹੋਰ ਕਹਿੰਦੇ ਹੋਰ ਕਿਸੇ ਪਾਰਟੀ, ਕਹਿੰਦੇ ਹੋਰ ਕਿਸੇ ਪਾਰਟੀ 'ਚ ਜਾਓਗੇ। ਮੈਂ ਕਿਹਾ ਜੀ, ਸੀਐਮ ਬਣਨ ਲਈ ਘੱਟ ਤੋਂ ਘੱਟ ਪੰਜ ਸੌ ਕਰੋੜ ਚਾਹੀਦਾ ਹੈ।
ਇਹ ਤੁਸੀਂ ਜਦੋਂ ਇਹ ਤੁਸੀਂ ਜਦੋਂ ਸਟੇਟਮੈਂਟ ਦਿੱਤੀ ਹੈ, ਇਹ ਤੁਸੀਂ ਬਾਅਦ ਵਿੱਚ ਆਪਣੀ ਸਟੇਟਮੈਂਟ ਚੇਂਜ ਕੀਤੀ ਹੈ। ਤੁਸੀਂ
ਬਿਲਕੁਲ ਨਹੀਂ,
ਚਲੋ ਵੈਦ ਸਾਹਿਬ, ਵੈਦ ਸਾਹਿਬ, ਵੈਦ ਸਾਹਿਬ,
ਛੋਟੀ ਭੈਣ ਹੋ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਵੈਦ ਸਾਹਿਬ, ਮੇਰਾ ਇੱਕ ਛੋਟਾ ਜਿਹਾ ਸਵਾਲ ਹੈ, ਵੈਦ ਸਾਹਿਬ ਮੇਰਾ ਇੱਕ ਛੋਟਾ ਜਿਹਾ
ਸਟੇਟਮੈਂਟ ਹੈ,
ਹਾਂਜੀ ਹਾਂਜੀ।
ਸਵਾਲ ਹੈ ਕਿ ਨਵਜੋਤ ਕੌਰ ਮੈਡਮ ਹੁਣੇ ਇਹ ਵੀ ਇਹ ਵੀ ਕਹਿ ਰਹੇ ਸੀਗੇ ਕਿ ਕਾਂਗਰਸ ਪਾਰਟੀ ਦਾ ਜਿਹੜਾ ਹਾਲ ਜੋ ਪੰਜਾਬ ਦੇ ਵਿੱਚ ਹਾਸ਼ੀਏ ਤੇ ਆਈ ਹੈ, ਉਸ ਦਾ ਇੱਕ ਰੀਜ਼ਨ ਹੈ ਜਿਹੜੀ ਧੜੇਬੰਦੀ ਹੈ ਕਾਂਗਰਸ ਪਾਰਟੀ ਦੇ ਅੰਦਰ, ਜਿਹੜੇ ਤਿੰਨ ਚਾਰ ਜਿਹੜੇ ਧੜੇ ਬਣੇ ਹੋਏ ਨੇ, ਭਾਵੇਂ ਰੰਧਾਵਾ ਸਾਹਿਬ ਦਾ ਧੜਾ ਹੋਵੇ ਜਿਹੜਾ ਜਾਂ ਵੜਿੰਗ ਸਾਹਿਬ ਦਾ ਧੜਾ ਹੋਵੇ ਜਾਂ ਕੋਈ ਹੋਰ ਧੜਾ ਹੋਵੇ।
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਇਹ ਕਿ ਕਾਂਗਰਸ ਕੋਈ ਹਾਸ਼ੀਏ ਤੇ ਨਹੀਂ ਆਈ ਹੋਈ।
ਹੂੰ
ਬਿਲਕੁਲ ਆਈ ਹੋਈ ਹੈ। ਝੂਠ ਬੋਲੀ ਜਾਓਗੇ, ਗਰਾਊਂਡ ਲੈਵਲ ਤੇ ਨਹੀਂ ਜਾਓਗੇ।
ਕਾਂਗਰਸ ਨੇ ਸੱਤ ਸੀਟਾਂ ਮੈਂਬਰ ਪਾਰਲੀਮੈਂਟ ਦੀਆਂ ਜਿੱਤੀਆਂ ਹੋਈਆਂ ਨੇ।
ਹੂੰ
ਝੂਠ ਬੋਲੀ ਜਾਓਗੇ ਤਾਂ ਹਵਾ 'ਚ ਰਹੋਗੇ ਤੇ ਪੰਦਰਾਂ ਸੀਟਾਂ ਜਿੱਤੋਗੇ ਜਿਵੇਂ ਪਿਛਲੀ ਵਾਰ ਜਿੱਤੇ ਸੀ, ਫਿਰ ਵੀਹ ਸੀਟਾਂ ਤੇ ਰਹਿ ਜਾਓਗੇ।
ਬਰਨਾਲੇ ਵਾਲੀ ਸੀਟ ਅਸੀਂ ਐਮਐਲਏ ਵੀ ਜਿੱਤੇ ਹੋਏ ਆ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਧੜੇਬਾਜ਼ੀ, ਕੋਈ ਇਸ ਤਰ੍ਹਾਂ ਦੀ ਧੜੇਬਾਜ਼ੀ ਨਹੀਂ ਹੈ ਜਿਹੜੀ ਕਿ ਪਾਰਟੀ ਨੂੰ ਨੁਕਸਾਨ ਪਹੁੰਚਾਏਗੀ।
ਹਾਂ, ਸਾਰੀ ਦੁਨੀਆ ਨੂੰ ਪਤਾ ਝੂਠ ਬੋਲੀ, ਕਿਉਂ ਝੂਠ ਬੋਲ ਰਹੇ ਹੋ?
ਜਿੱਥੇ ਚਾਰ ਭਰਾ ਹੁੰਦੇ ਆ ਉੱਥੇ ਮਾੜੇ ਮੋਟੇ ਡਿਫਰੈਂਸ ਆਫ ਓਪੀਨੀਅਨ ਹੁੰਦੇ ਆ। ਕਾਂਗਰਸ ਕੱਲ ਵੀ ਇਕੱਠੀ ਸੀ, ਅੱਜ ਵੀ ਇਕੱਠੀ ਹੈ ਤੇ ਕੱਲ ਵੀ ਇਕੱਠੀ ਹੋਏਗੀ।
ਹਾਂ, ਇਹ ਬਸ ਇਹ ਝੂਠ ਬੋਲ ਕੇ ਅੱਗੇ ਤਾਲੀਆਂ ਮਾਰੀ ਜਾਓ।
ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਡੀਆਂ ਵਿਰੋਧੀ ਪਾਰਟੀਆਂ ਵੱਲੋਂ ਫੈਲਾਈਆਂ ਜਾ ਰਹੀਆਂ ਨੇ ਕਿ ਕਾਂਗਰਸ ਇਕੱਠੀ ਨਹੀਂ ਹੈ,
ਇਹ ਝੂਠ ਬੋਲ
ਨਹੀਂ ਨਹੀਂ, ਵਿਰੋਧੀ ਪਾਰਟੀਆਂ ਵੱਲੋਂ ਨਹੀਂ,
ਸਾਰੀ ਪਤਾ ਤੋਂ
ਬਿਲਕੁਲ ਗਲਤ।
ਇਹ ਤਾਂ ਮੈਡਮ ਨਵਜੋਤ ਕੌਰ ਹੋਣਾ ਵੱਲੋਂ ਕਿਹਾ ਗਿਆ, ਵਿਰੋਧੀ ਪਾਰਟੀ ਥੋੜ੍ਹਾ ਨਾ ਹੈਗੀ ਹੈ, ਇਹ ਤਾਂ ਕਾਂਗਰਸ ਪਾਰਟੀ ਦੇ ਨੇ।
ਪਾਰਟੀਆਂ ਵੱਲੋਂ ਨਹੀਂ, ਵਰਕਰਾਂ ਵੱਲੋਂ, ਵਰਕਰਾਂ ਨੂੰ ਗੱਲ ਕਰੋ।
ਨਹੀਂ ਨਹੀਂ, ਮੈਂ ਇਹਨਾਂ ਦੀ ਵੀ ਗੱਲ ਕਰਦਾ, ਮੈਂ ਇਹਨਾਂ ਦੀ ਵੀ ਗੱਲ ਕਰਦਾ ਆ।
ਹੂੰ
ਇਹਨਾਂ ਨੂੰ ਇਹੋ ਜਿਹੀਆਂ ਸਟੇਟਮੈਂਟਾਂ ਨਹੀਂ ਦੇਣੀਆਂ ਚਾਹੀਦੀਆਂ, ਇਹ ਚੰਗੀਆਂ ਨਹੀਂ। ਇਹ ਮੈਂ ਪਹਿਲਾਂ ਵੀ ਕੱਲ ਵੀ ਕਿਹਾ ਸੀ, ਅੱਜ ਵੀ ਕਿਹਾ ਕਿ ਇਹੋ ਜਿਹੀ ਕੋਈ ਸਟੇਟਮੈਂਟ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਸਾਡੀ ਕਾਂਗਰਸ ਨੂੰ ਕੋਈ ਡੈਮੇਜ ਹੁੰਦਾ।
ਤੇ ਉਹ ਗੱਲਾਂ ਠੀਕ ਸੀ ਵੀ ਨਵਜੋਤ ਸਿੱਧੂ ਸਿੱਧੇ ਸੀਟ ਤੇ ਪੰਦਰਾਂ ਕਾਂਗਰਸੀ ਬੈਠੇ ਸੀ ਉਹਨੂੰ ਹਰਾਉਣ ਲਈ, ਉਹ ਠੀਕ ਸੀ?
ਹੂੰ
ਉਹ ਠੀਕ ਸੀ ਵੀ ਨਵਜੋਤ ਸਿੱਧੂ ਨੂੰ ਹਰਾ ਦੋ ਤੇ ਪੰਦਰਾਂ ਬੰਦੇ ਉੱਥੇ ਬੈਠੇ ਸੀ ਕਿ ਤੈਨੂੰ ਹਰਾਉਣ ਲਈ?
ਸੋ ਇਹ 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 ਜਿਹੜੀਆਂ ਸਟੇਟਮੈਂਟ ਨੇ ਜੀ, ਇਹ ਡੈਮੇਜਿੰਗ ਸਟੇਟਮੈਂਟ ਆ। ਪਹਿਲਾਂ ਸਟੇਟਮੈਂਟ ਕੁਝ ਹੋਰ ਦੇਤੀ, ਬਾਅਦ ਕੁਝ ਹੋਰ ਦੇਤੀ, ਪਹਿਲਾਂ ਹੀ ਸੋਚ ਕੇ ਬੋਲਣਾ ਚਾਹੀਦਾ।
ਉਹੀ ਸਟੇਟਮੈਂਟ ਸੇਮ ਹੈ, ਦੁਬਾਰਾ ਸੁਣੋ ਪਲੀਜ਼, ਵੈਦ ਸਾਹਿਬ, ਦੁਬਾਰਾ ਸੁਣੋ, ਦੁਬਾਰਾ ਸੁਣੋ,
ਮੈਂ ਭੈਣ ਜੀ ਤੁਹਾਡੀ ਤੁਹਾਡੀ ਸਾਰੀ ਸਟੇਟਮੈਂਟ ਸੁਣੀ ਹੈ ਜੀ, ਵੈਰੀ ਅਨਫੋਰਚੂਨੇਟ। ਤੁਸੀਂ ਸਾਡੇ ਬਹੁਤ ਸੀਨੀਅਰ ਆਗੂ ਹੋ।
ਬੜੀ ਬੜੀ ਧਿਆਨ ਨਾਲ ਸੁਣੋ ਕਿ ਅੱਜ ਤੱਕ ਕਾਂਗਰਸ ਨੇ ਕੋਈ ਪੈਸਾ ਨਹੀਂ ਦਿੱਤਾ।
ਮੈਂ ਚਾਹੁੰਦਾ ਆ ਕਿ ਤੁਸੀਂ ਲੋਕਾਂ ਨੂੰ ਕਲੈਰੀਫਾਈ ਕਰੋ, ਇਹ ਨਾ ਕਹੋ ਕਿ ਜਿਹੜਾ ਬੰਦਾ ਕੋਈ ਵੀ ਹੋਵੇ ਉਹ ਪਹਿਲਾਂ ਪਾਰਟੀ ਲਈ ਕੰਮ ਕਰੇ, ਬਾਅਦ ਵਿੱਚ ਅਹੁਦੇ ਮੰਗੇ।
ਇਹ ਆਪਸ ਚ
ਜੇ ਤੁਸੀਂ ਪਹਿਲਾਂ ਹੀ ਅਹੁਦੇ ਮੰਗਣ ਲੱਗ ਜਾਓਗੇ,
ਅਸੀਂ ਪਾਰਟੀ ਲਈ ਅਸੀਂ
ਠੀਕ ਹੈ, ਠੀਕ ਹੈ
ਪਾਰਟੀ ਲਈ ਤੁਹਾਨੂੰ ਕੰਮ
ਪਾਰਟੀ ਲਈ ਹੀ ਕੰਮ ਕੀਤਾ ਹੈ,
ਵੈਦ ਸਾਹਿਬ, ਵੈਦ ਸਾਹਿਬ,
ਕਰਨਾ ਪਏਗਾ।
ਪਰ ਪਾਰਟੀ ਲਈ ਹੀ ਕੰਮ ਕੀਤਾ ਹੈ।
ਨਵਜੋਤ ਕੌਰ ਮੈਮ, ਇੱਕ ਇੱਕ ਮਿੰਟ ਬਸ, ਇੱਕ ਮਿੰਟ, ਆਪਾਂ ਨਾ ਇੱਕ ਮਿੰਟ, ਆਪਾਂ ਹੁਣੇ ਕਲੀਅਰ ਕਰ ਦਿੰਦੇ ਆ, ਆਪਾਂ ਹੁਣੇ ਕਲੀਅਰ ਕਰ ਦਿੰਦੇ ਆ।
ਵਰਕਰ ਜਦੋਂ ਵੀ ਜਦੋਂ ਵਰਕਰ ਰੈਲੀਆਂ ਕਰਵਾ ਰਿਹਾ ਸੀ। ਹਾਂ,
ਇੱਕ ਵਾਰੀ ਇੱਕ ਵਾਰੀ ਬਾਈਟ ਸੁਣਾ ਦਿੰਦੇ ਆ ਜਿਹੜੀ ਨਵਜੋਤ ਕੌਰ ਮੈਡਮ ਵੱਲੋਂ ਵੱਲੋਂ ਜਿਹੜੇ ਇਹ ਬਿਆਨ ਦਿੱਤਾ ਗਿਆ ਸੀ, ਉਹ ਇੱਕ ਵਾਰੀ ਦੁਬਾਰਾ ਸੁਣ ਲੈਂਦੇ ਆ, ਫਿਰ ਦੁਬਾਰਾ ਡਿਸਕਸ਼ਨ ਤੇ ਆ ਜਾਂਗੇ।
ਬਿਲਕੁਲ ਬਿਲਕੁਲ।
ਹੂੰ
ਸਾਡਾ ਮਨਸ਼ਾ ਪੰਜਾਬ ਤੇ ਪੰਜਾਬੀਅਤ ਹੈ, ਅਸੀਂ ਉਹਦੇ ਤੇ ਬੋਲਦੇ ਹਾਂ। ਨਵਜੋਤ ਸਿੱਧੂ ਪਰਿਵਾਰ ਸਿੱਧੂ ਫਾਊਂਡੇਸ਼ਨ ਖੋਲ ਕੇ ਵੀ ਪੰਜਾਬ ਦਾ ਭਲਾ ਕਰ ਲੇਗਾ।
ਪਰ ਸਾਡੇ ਕੋਲ ਪੰਜ ਸੌ ਕਰੋੜ ਨਹੀਂ ਹੈ ਵੀ ਜਿਹੜੇ ਅਸੀਂ ਪੰਜ ਸੌ ਕਰੋੜ ਦੇ ਕੇ ਸੀਐਮ ਦੀ ਕੁਰਸੀ ਤੇ ਬੈਠੀ ਹੈ। ਅਸੀਂ ਉਹਦੀ ਮਾਰ ਖਾਂਦੇ ਹਾਂ ਤੇ ਖਾਂਦੇ ਰਵਾਂਗੇ, ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੁਣ ਜਿਹੜੀ ਇਹ ਸਟੇਟਮੈਂਟ ਹੈ, ਹੁਣ ਇਹਦੇ ਤੋਂ ਤੁਸੀਂ ਦੱਸੋ, ਤੁਸੀਂ ਹੀ ਤੁਸੀਂ ਦੱਸ ਦਿਓ
ਹੂੰ
ਨਹੀਂ, ਤੁਸੀਂ ਉਹ ਵੀ ਤਾਂ ਕਰੋ ਨਾ, ਤੁਸੀਂ ਉਹ ਸਟੇਟਮੈਂਟ ਵੀ ਤਾਂ ਬੋਲੋ।
ਲੋਕਾਂ ਨੂੰ ਕਿ ਸਟੇਟਮੈਂਟ ਦਾ ਕੀ ਮਤਲਬ ਨਿਕਲਦਾ।
ਨਹੀਂ ਜੀ, ਤੁਸੀਂ ਮਾਈਨਰ ਕੀ ਸਟੇਟਮੈਂਟ ਨਾ ਸੁਣੋ, ਉਹ ਵੀ ਬਾਈਟ ਚਲਾਓ ਜਿਸ ਤੇ ਸਾਡੇ ਤੋਂ ਅੱਜ ਤੱਕ ਕੋਈ ਪੈਸਾ ਨਹੀਂ ਮੰਗਿਆ ਗਿਆ।
ਇਹ ਸਟੇਟਮੈਂਟ ਦਾ ਮਤਲਬ ਇਹ ਨਿਕਲਦਾ ਹੈ ਕਿ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ ਤੇ ਪਾਰਟੀ ਹਿੰਦੂ ਪੰਜਾਬ ਦਾ ਭਲਾ ਕਰਨਾ ਚਾਹੁੰਦੇ ਹੈ ਤੇ ਆਪਣਾ ਪੰਜ ਸੌ ਕਰੋੜ ਰੁਪਇਆ ਨਹੀਂ ਹੈ। ਇਹ ਦੱਸੋ, ਇਹ ਭੰਬਲ ਭੂਸੇ ਚ ਪਾਉਣ ਵਾਲੀ ਗੱਲ ਹੈ ਕਿ ਨਹੀਂ ਹੈ? ਇਹ ਸਾਡੀ ਭੈਣ ਦੀ ਸਟੇਟਮੈਂਟ ਹੈ, ਕੋਈ ਹੋਰ ਕਿਸੇ ਦੀ ਸਟੇਟਮੈਂਟ ਥੋੜੀ ਹੈ।
ਬਿਲਕੁਲ ਨਹੀਂ ਹੈ, ਕਿਉਂਕਿ ਕਿਉਂਕਿ ਔਰ ਸਰ ਜੀ, ਪੂਰੀ ਬਾਈਟ ਸੁਣ ਲਓ। ਵੈਦ ਜੀ, ਸਿਆਣੇ ਬਣੇ ਪੜ੍ਹੇ ਲਿਖੇ ਹੋ, ਸੁਣ ਲਓ ਪੂਰੀ ਬਾਈਟ।
ਫਿਰ ਇਹਨਾਂ ਨੂੰ ਕਹੋ ਚੈਨਲ ਵਾਲਿਆਂ ਨੂੰ ਤੁਹਾਡੀ ਪੂਰੀ ਬਾਈਟ ਚਲਾਉਣ ਜੀ।
ਹਾਂ, ਸੁਣ ਲਓ ਪੂਰੀ ਬਾਈਟ ਵੀ ਕਾਂਗਰਸ ਨੇ ਅੱਜ ਤੱਕ
ਨਹੀਂ, ਅਸੀਂ ਪੂਰੀ ਬਾਈਟ ਸੁਣਾਈ ਹੈ, ਅਸੀਂ ਪੂਰੀ ਬਾਈਟ ਸੁਣਾਈ ਹੈ, ਇਹੀ ਪੂਰੀ ਬਾਈਟ ਹੈ ਉਹਦੇ ਵਿੱਚ।
ਚਲੋ ਮੈਨੂੰ ਮੈਂ ਮੈਂ ਤੁਹਾਨੂੰ ਪੁੱਛਦਾ ਮੈਂ ਤੁਹਾਨੂੰ ਪੁੱਛਦਾ ਕਿ ਜਿਹੜੀ ਮੈਡਮ ਨਵਜੋਤ ਕੌਰ ਨੇ ਬਿਆਨ ਦਿੱਤੇ ਹੈ,
ਵੀ ਕਾਂਗਰਸ ਨੇ ਅੱਜ ਤੱਕ ਸਾਡੇ ਤੋਂ ਕੋਈ ਪੈਸਾ ਨਹੀਂ ਮੰਗਿਆ। ਉਹ ਕਹਿੰਦੇ ਹੋਰ ਕਿਸੇ ਪਾਰਟੀ ਤੋਂ ਲੜੋਗੇ?
ਹੂੰ
ਉਹਦਾ ਕੀ ਮਤਲਬ ਨਿਕਲਦਾ?
ਮੈਂ ਕਿਹਾ ਨਹੀਂ ਜੀ, ਸਾਡੇ ਕੋਲ ਪੰਜ ਸੌ ਕਰੋੜ ਨਹੀਂ ਹੈ ਦੇਣ ਨੂੰ।
ਉਹ ਸਿੱਧੂ ਸਾਹਿਬ ਨੂੰ ਮੁੱਖ ਮੰਤਰੀ ਬਣਾਉਣ ਦੀ ਗੱਲ ਕਰਦੇ ਨੇ, ਪਰ ਇਹ ਨਾਲ ਕਹਿੰਦੇ ਨੇ ਕਿ ਸਾਡੇ ਕੋਲੇ ਪੰਜ ਸੌ ਕਰੋੜ ਰੁਪਈਆ ਦੇਣ ਨੂੰ ਹੈ। ਹੁਣ ਇਹ ਜਿਹੜੀ ਸਟੇਟਮੈਂਟ ਹੈ, ਇਹ ਡੈਮੇਜਿੰਗ ਹੈ ਕਿ ਨਹੀਂ ਹੈ, ਇਹ ਤਾਂ ਤੁਹਾਨੂੰ ਵੀ ਪਤਾ ਹੈ, ਲੋਕਾਂ ਨੂੰ ਵੀ ਸਮਝ ਆਉਂਦੀ ਹੈ।
ਉੱਥੇ ਤੁਸੀਂ ਨਹੀਂ ਖੜੇ ਸੀ ਵੈਸਾ ਮੇਰੇ ਨਾਲ, ਤੁਹਾਨੂੰ ਕੁਐਸਚਨ ਨਹੀਂ ਸੀ ਪਤਾ ਕੀ ਆ ਰਿਹਾ ਸੀਗਾ।
ਕੋਈ ਲੋਕ ਕਮਲੇ ਤਾਂ ਹੈ ਨਹੀਂ ਗੇ, ਪੰਜਾਬ ਦੇ ਲੋਕ ਬਹੁਤ ਸਿਆਣੇ ਨੇ, ਉਹਨਾਂ ਨੂੰ ਸਾਰੀਆਂ ਗੱਲਾਂ ਸਮਝ ਆਉਂਦੀਆਂ ਨੇ।
ਨਹੀਂ ਵੈਦ ਸਾਹਿਬ ਜੀ, ਤੁਸੀਂ ਤੁਸੀਂ ਪੁੱਠੀਆਂ ਗੱਲਾਂ ਕਰ ਰਹੇ ਹੋ। ਤੁਸੀਂ ਪੂਰੀ ਬਾਈਟ ਸੁਣ ਲਓ, ਮੇਰੇ ਨਾਲ ਖੜੇ ਹੁੰਦੇ ਤਾਂ ਤੁਹਾਨੂੰ ਵੀ ਸਮਝ ਆ ਜਾਂਦੀ। ਮੈਂ ਕਿਹਾ ਸਿੱਧੂ ਪ੍ਰਿਯੰਕਾ ਗਾਂਧੀ ਪਰਿਵਾਰ ਤੋਂ ਬਾਹਰ ਨਹੀਂ ਜਾਂਦਾ, ਸਾਡੇ ਤੋਂ ਕਾਂਗਰਸ ਨੇ ਅੱਜ ਤੱਕ ਇੱਕ ਰੁਪਈਆ ਨਹੀਂ ਲਿੱਤਾ।
ਨਹੀਂ, ਅੱਛੀ ਗੱਲ, ਅਸੀਂ ਕਦੋਂ ਕਹਿੰਦੇ ਆ ਅਸੀਂ ਕਦੋਂ ਕਹਿੰਦੇ ਆ ਕਿ ਮੈਡਮ ਪ੍ਰਿਯੰਕਾ ਗਾਂਧੀ ਦੇ ਪਰਿਵਾਰ ਚੋਂ ਤੁਸੀਂ ਬਾਹਰ ਜਾਓ?
ਹਾਂ, ਤੇ ਇਹੀ ਗੱਲ ਕਹੀ ਹੈ ਮੈਂ ਤੇ ਬਾਹਰ ਵੀ ਤਾਂ ਗਿਆ ਵੀ ਤਾਂ ਕਿ ਲੜਾਈ ਨਾ ਹੋਵੇ, ਰਾਹੁਲ ਗਾਂਧੀ ਨੂੰ ਜਿਤਾਓ। ਉਹ ਤਾਂ ਚਲੇ ਗਿਆ ਬਾਹਰ, ਉਹ ਤਾਂ ਟੀਵੀ ਕਰ ਰਿਹਾ, ਉਹ ਤਾਂ ਤੁਹਾਡੇ ਪੇਜ ਤੋਂ ਤੁਹਾਡੀ
ਇਹ ਸਾਨੂੰ ਵੀ ਪਤਾ ਹੈ ਬੀਬਾ ਜੀ, ਕੱਲਾ ਸਿੱਧੂ ਸਾਹਿਬ ਨੇ ਰਾਹੁਲ ਗਾਂਧੀ ਨੂੰ ਨਹੀਂ ਜਿਤਾਉਣਾ, ਸਮੁੱਚੀ ਕਾਂਗਰਸ ਨੇ ਰਾਹੁਲ ਗਾਂਧੀ ਨੂੰ ਜਿਤਾਉਣਾ ਹੈ।
ਨੂੰ ਜਿਤਾਉਣਾ। ਪਰ ਤੁਸੀਂ ਲੋਕ ਪਿੱਠ ਤੇ ਛੁਰੀਆਂ ਮਾਰ ਕੇ ਪੰਦਰਾਂ ਬੰਦੇ ਉਹਦੀ ਟੀਮ ਤੇ ਲੱਗੇ ਹੋਏ ਸੀ ਉਹਨੂੰ ਬਾਹਰ ਕੱਢਣ ਲਈ।
ਜੇ ਕੋਈ ਪੰਜਾਬ ਦਾ ਵਾਸਤੇ ਕੋਈ ਸੋਚਦਾ ਹੈ, ਸਮੁੱਚੀ ਕਾਂਗਰਸ ਸੋਚਦੀ ਹੈ, ਕੱਲਾ ਸਿੱਧੂ ਪਰਿਵਾਰ ਨਹੀਂ ਸੋਚਦਾ।
ਤੁਹਾਨੂੰ ਕਿਉਂ ਤਕਲੀਫ ਹੁੰਦੀ ਹੈ ਵੀ ਨਵਜੋਤ ਸਿੱਧੂ ਨੂੰ ਵੀ ਹਰਾ ਦਈਏ?
ਸਾਰੇ ਸਾਰੇ ਅਸੀਂ ਲੋਕ ਪੰਜਾਬ ਦੇ ਹਮਾਇਤੀਆਂ ਤੇ ਪੰਜਾਬੀਆਂ ਤੇ ਪੰਜਾਬੀਅਤ ਦੇ ਨਾਲ ਅਸੀਂ ਕੰਮ ਕਰਦੇ ਹਾਂ।
ਕਿਉਂਕਿ ਤੁਸੀਂ ਤੁਹਾਨੂੰ ਪਤਾ ਸੀ ਤੁਹਾਨੂੰ ਪਤਾ ਸੀ ਵੀ ਉਹ ਵੀਹ ਵੀਹ ਹਜ਼ਾਰ ਬੰਦਿਆਂ ਦੀ ਰੈਲੀ ਕਰ ਰਿਹਾ, ਤੁਹਾਡੇ ਤੋਂ ਪੰਜ ਹਜ਼ਾਰ ਬੰਦਾ ਨਹੀਂ ਇਕੱਠਾ ਹੁੰਦਾ ਹੈ ਨਾ, ਦਸ ਦਸ ਹਜ਼ਾਰ ਬੰਦਿਆਂ ਦੀ ਰੈਲੀ ਕਰ ਰਿਹਾ ਸੀ ਉਹ। ਤੁਸੀਂ ਉਹਨੂੰ ਕਿਉਂ ਰੋਕਿਆ? ਉਹ ਕਾਂਗਰਸ ਦੇ ਖਿਲਾਫ ਕਰ ਰਿਹਾ ਸੀ, ਉਹ ਕਾਂਗਰਸ ਦੇ ਫੋਰ ਕਰ ਰਿਹਾ ਸੀ ਔਰ ਵਰਕਰਾਂ ਨਾਲ ਖੜ ਰਿਹਾ ਸੀ।
ਉਹ ਬੀਬਾ ਜੀ, ਕਿਸੇ ਨੇ ਨਹੀਂ ਰੋਕਿਆ ਉਹਨਾਂ ਨੂੰ। ਦੇਖੋ, ਹੁਣ ਗੱਲਾਂ ਬਹੁਤ ਹੋ ਜਾਂਦੀਆਂ ਨੇ, ਸਿੱਧੂ ਸਾਹਿਬ ਨੂੰ ਕਿਸੇ ਨੇ ਨਹੀਂ ਰੋਕਿਆ।
ਨਹੀਂ ਜੀ, ਬਿਲਕੁਲ ਰੋਕਿਆ ਗਿਆ, ਬਿਲਕੁਲ ਰੋਕਿਆ ਗਿਆ, ਫੋਨ ਆਇਆ, ਬਿਲਕੁਲ ਰੋਕਿਆ ਗਿਆ।
ਬਤੌਰ ਪ੍ਰਧਾਨ, ਇੱਕ ਗੱਲ ਮੇਰੀ ਨੋਟ ਕਰਿਓ ਭੈਣ ਜੀ, ਬਤੌਰ ਪ੍ਰਧਾਨ ਸਰਦਾਰ ਨਵਜੋਤ ਸਿੰਘ ਸਿੱਧੂ ਸਾਹਿਬ ਬਹਾਦਰ ਇੱਕ ਵੀ ਰੈਲੀ ਨੂੰ ਸੰਬੋਧਨ ਕਰਨ ਨਹੀਂ ਗਏ।
ਦੋ ਮਹੀਨੇ ਮਿਲੇ ਉਹਨੂੰ, ਦੋ ਮਹੀਨੇ ਤੋਂ ਕੀ ਕਰਦਾ?
ਬਤੌਰ ਪ੍ਰਧਾਨ ਇੱਕ ਵੀ ਰੈਲੀ ਨੂੰ ਸੰਬੋਧਨ ਨਹੀਂ ਕੀਤਾ ਬਾਈ ਦੇ ਵਿੱਚ।
ਦੋ ਮਹੀਨੇ ਦਾ ਉਹ
ਤੁਸੀਂ ਮੈਡਮ ਪ੍ਰਿਯੰਕਾ ਦੀ ਗੱਲ ਕਰਦੇ ਹੋ, ਪ੍ਰਿਯੰਕਾ ਜੀ ਦੀ ਮੌਜੂਦਗੀ ਵਿੱਚ ਸਿੱਧੂ ਸਾਹਿਬ ਨੇ ਕੰਪੇਨ ਨਹੀਂ ਕੀਤਾ।
ਹਾਂ, ਤੁਸੀਂ ਉਹਨੂੰ ਚੱਲਣ ਦਿੱਤਾ। ਤੁਸੀਂ ਪ੍ਰਧਾਨਗੀ ਤੋਂ ਦੋ ਮਹੀਨੇ ਕਰਕੇ ਬੇਵਕੂਫ ਬਣਾ ਕੇ ਉਹਦਾ ਤੁਸੀਂ ਉਹਨੂੰ ਕੋਈ ਪ੍ਰਧਾਨਤਾ ਬਣਾਤਾ, ਮੁੜ ਕੇ ਕੋਈ ਰੱਖਿਆ ਪ੍ਰਧਾਨ ਕੀ ਚੱਲਣ ਕਿਉਂ ਦਿੱਤੀ?
ਲਓ, ਬਿਲਕੁਲ ਗਲਤ ਕਹਿ ਰਹੇ ਹੋ ਬੀਬਾ ਜੀ, ਬਿਲਕੁਲ ਗਲਤ ਕਹਿ ਰਹੇ ਹੋ ਤੁਸੀਂ ਇਹ ਗੱਲ।
ਦੋ ਮਹੀਨੇ ਦਾ ਪ੍ਰਧਾਨ ਮੈਂ ਬਣਾਉਂਦੀ ਹਾਂ ਤੁਹਾਨੂੰ, ਦੱਸੋ ਕੀ ਕਰ ਲਓਗੇ?
ਸਾਰੇ ਪੰਜਾਬ ਨੇ ਦੇਖਿਆ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਬਾਈ ਦੀ ਇਲੈਕਸ਼ਨ ਦੇ ਵਿੱਚ ਇੱਕ ਵੀ ਥਾਂ ਇੱਕ ਵੀ ਰੈਲੀ ਨੂੰ ਸੰਬੋਧਨ ਕਰਨ ਨਹੀਂ ਗਏ। ਈਵਨ ਮੈਡਮ ਪ੍ਰਿਯੰਕਾ
ਬਟ ਵੈਦ ਸਾਹਿਬ, ਵੈਦ ਸਾਹਿਬ ਸਵਾਲ
ਕਿਉਂ
ਗਾਂਧੀ ਦੀ
ਇਹ ਵੀ ਹੈ ਨਾ ਕਿ ਕਿਉਂ ਨਹੀਂ ਗਏ?
ਜਾਂਦਾ ਉਹ?
ਮੌਜੂਦਗੀ
ਨਾ ਤਾਂ ਨਾ
ਵੈਦ
ਵਿੱਚ ਵੀ ਕੋਈ ਰੈਲੀ ਨਹੀਂ,
ਪ੍ਰਧਾਨ ਸੀ,
ਸਾਹਿਬ, ਸਵਾਲ ਇਹ ਵੀ ਹੈ ਕਿ ਕਿਉਂ
ਕੋਈ
ਨਾ ਉਹ ਕੋਈ ਲੀਡਰ ਸੀ,
ਨਹੀਂ ਗਏ?
ਐਡਰੈਸ ਨਹੀਂ ਕੀਤਾ।
ਕੀ ਉਹਨਾਂ ਨੂੰ ਨਾਰਾਜ਼ਗੀ ਸੀ ਕਿਸੇ ਕਾਂਗਰਸ ਪਾਰਟੀ ਤੋਂ?
ਕਿਉਂ ਜਾਂਦਾ? ਕਿਉਂ ਜਾਂਦਾ?
ਕਿਉਂ ਜਾਂਦਾ? ਉਹ ਤਾਂ ਨਾ ਪ੍ਰਧਾਨ ਸੀ ਉਦੋਂ ਤੇ ਨਾ ਕੁਛ ਸੀ, ਉਹ ਤਾਂ ਉੱਤਰ ਗਿਆ ਸੀ, ਲਾਤਾ ਤੁਸੀਂ, ਫਿਰ ਉਹ ਕਿਉਂ ਜਾਂਦਾ?
ਨਹੀਂ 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 ਬਤੌਰ ਪ੍ਰਧਾਨ ਸੀਗੇ ਜੀ ਬਾਈ ਦੀ ਇਲੈਕਸ਼ਨ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਬਤੌਰ ਪਾਰਟੀ ਦੇ ਕਾਂਗਰਸ ਦੇ ਪ੍ਰਧਾਨ, ਉਹ ਇੱਕ ਵੀ ਰੈਲੀ ਨੂੰ ਐਡਰੈਸ ਕਰਨ ਲਈ ਬਤੌਰ ਪ੍ਰਧਾਨ ਨਹੀਂ ਗਏ।
ਤੁਸੀਂ ਪੰਦਰਾਂ ਬੰਦੇ ਭੇਜੇ। ਅਰੇ ਦੋ ਉਹ ਸਰ ਜੀ, ਉਹ ਵੀ ਮੇਰੀ ਬਿਲਕੁਲ ਵੀ ਨਹੀਂ। ਆਪਣੀ ਆਪਣਾ ਚੈੱਕ ਕਰੋ, ਆਪਣੇ ਕਾਗਜ਼ ਚੈੱਕ ਕਰੋ ਜਰਾ, ਪ੍ਰਧਾਨਗੀ ਤੋਂ ਲਾਹ ਦਿੱਤਾ ਗਿਆ ਸੀ। ਪਲੀਜ਼ ਪੇਪਰ।
ਨਹੀਂ ਨਹੀਂ ਨਹੀਂ, ਬਿਲਕੁਲ ਪ੍ਰਧਾਨਗੀ ਤੋਂ ਨਹੀਂ ਲਾਇਆ ਸੀ।
ਹਾਂ, ਦੋ ਮਹੀਨੇ ਪ੍ਰਧਾਨ ਰਹੇ ਹੈ।
ਠੀਕ ਹੈ, ਠੀਕ ਹੈ ਮੈਮ।
ਸੋ
ਨਵਜੋਤ ਜੀ, ਬਹੁਤ ਬਹੁਤ ਸ਼ੁਕਰੀਆ। ਬੈਦ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ Zee Punjab Haryana Himachal ਦੇ ਨਾਲ ਜੁੜਨ ਲਈ।
ਫਿਰ ਸੀਐਮ ਤੇ Channi ਨੂੰ ਬਣਾਇਆ ਗਿਆ ਸੀ, ਤਾਂ ਚੰਨੀ ਨੇ ਕੀ ਪ੍ਰਚਾਰ ਕਰਨਾ ਸੀ?
ਧੰਨਵਾਦ ਜੀ।
Thank you, thank you so.